You are watching Punjabi Whiteboard channel.
ਪੇਸ਼ ਹੈ ਜੀਤ ਸਿੰਘ ਸੀਤਲ ਦਾ ਲਿਖਿਆ ਲੇਖ ਸ਼ੀਸ਼ੇ ਸਾਹਮਣੇ।
ਸਤਿ ਸ੍ਰੀ ਅਕਾਲ ਜੀ। PUNJABI Whiteboard channel ਤੇ ਅਸੀਂ ਆਪ ਜੀ ਦਾ ਸਵਾਗਤ ਕਰਦੇ ਹਾਂ। ਅੱਜ ਦੀ ਸਾਡੀ ਵੀਡੀਓ ਪਾਠ ਪੁਸਤਕ ਆਧੁਨਿਕ ਗਦ ਰਤਨਾਕਰ ਦੇ ਵਿੱਚ ਦਰਜ ਜੀਤ ਸਿੰਘ ਸੀਤਲ ਦਾ ਲਿਖਿਆ ਲੇਖ ਸ਼ੀਸ਼ੇ ਸਾਹਮਣੇ। ਵੀਡੀਓ ਵਿੱਚ ਇਸ ਲੇਖ ਦਾ ਪਾਠ, ਇਸ ਤੇ ਆਧਾਰਿਤ ਪ੍ਰਸ਼ਨ ਉੱਤਰ ਅਤੇ ਵੀਡੀਓ ਦੇ ਆਖਰ ਵਿੱਚ ਜੀਤ ਸਿੰਘ ਸੀਤਲ ਦੀ ਜੀਵਨੀ ਵੀ ਤੁਸੀਂ ਦੇਖੋਗੇ। ਪਹਿਲਾਂ ਲੇਖ ਸ਼ੀਸ਼ੇ ਸਾਹਮਣੇ, ਇਸ ਦਾ ਪਾਠ ਦੇਖਦੇ ਹਾਂ। ਲੇਖਕ ਲਿਖਦਾ ਹੈ, ਮੈਂ ਜਨਮ ਤੋਂ ਹੀ ਚਿੱਟੇ ਰੰਗ ਦਾ ਸਾਂ। ਮੇਰੀ ਮਾਂ ਮੈਨੂੰ ਦੱਸਿਆ ਕਰਦੀ ਸੀ ਕਿ ਪਿੰਡ ਦੇ ਲੋਕ ਤੈਨੂੰ ਬੱਗਾ ਆਖਦੇ ਸਨ। ਨਿੱਕੇ ਹੁੰਦੇ ਮੈਨੂੰ ਰੰਗਦਾਰ ਕੱਪੜੇ ਪਾ ਕੇ ਤੇ ਸਿਰ ਤੇ ਗੁਲਾਬੀ ਰੰਗ ਦੀ ਬੱਧੀ ਬੱਧਾਈ ਪੱਗ ਰੱਖ ਕੇ ਮੇਰੇ ਤਾਇਆ ਜੀ ਆਪਣੀ ਹੱਟੀ ਤੇ ਲੈ ਗਏ ਤੇ ਜਾ ਸੌਦੇ ਵਿੱਚ ਬਿਠਾ ਦਿੱਤਾ। ਕਈਆਂ ਗਾਹਕਾਂ ਨੇ ਮੈਨੂੰ ਜਾਪਾਨੀ ਬਾਵਾ ਸਮਝ ਕੇ ਮੇਰਾ ਮੁੱਲ ਪੁੱਛ ਲਿਆ। ਮੈਂ ਯੂਸਫ ਵਾਂਗ ਨਿੱਕੇ ਹੁੰਦੇ ਹੀ ਆਰਥਿਕ ਮੰਡੀ ਵਿੱਚ ਵਿਕਣ ਲੱਗਿਆ। ਮੈਨੂੰ ਇਉਂ ਪ੍ਰਤੀਤ ਹੁੰਦਾ ਰੱਬ ਨੇ ਆਪਣੀ ਲੋੜ ਪੂਰੀ ਕਰਨ ਲਈ ਮੈਨੂੰ ਧਰਤ ਦੇ ਸ਼ਾਹ ਅੱਗੇ ਗਹਿਣੇ ਰੱਖ ਦਿੱਤਾ ਸੀ। ਮੈਂ ਅੱਖਰਾਂ ਤੇ ਸ਼ਬਦਾਂ ਦੇ ਗੁੱਡੀਆਂ ਪਟੋਲਿਆਂ ਨਾਲ ਬਾਰਾਂ ਸਾਲ ਦੀ ਅਵਸਥਾ ਤੋਂ ਖੇਡਣ ਲੱਗਿਆ। ਮੈਂ ਆਪਣੇ ਅਨੁਭਵੀ ਭਾਵਾਂ ਲਈ ਇਹਨਾਂ ਦੇ ਭੋਸ਼ਣ ਲੈ ਲੈ ਖੁਸ਼ ਹੁੰਦਾ। ਮਾਤ ਪੰਜਾਬੀ ਦੇ ਸ਼ਬਦਾਂ ਨੇ ਮੇਰੇ ਅੰਦਰਲੀ ਸੁੱਤੀ ਕੋਇਲ ਜਗਾ ਦਿੱਤੀ, ਪਰ ਪਤਾ ਨਹੀਂ ਸਿਆਲਕੋਟ ਦਾ ਜੰਮਪਲ ਹੁੰਦੇ ਹੋਏ ਵੀ ਮੇਰੇ ਅੰਦਰ ਕਿਉਂ ਪੂਰਨ ਵਰਗਾ ਪੱਥਰ ਦਿਲ ਨਹੀਂ। ਮੈਨੂੰ ਤਾਂ ਹਰ ਪੀੜਾ ਤੇ ਰੋਣਾ ਆ ਜਾਂਦਾ ਹੈ। ਹਰ ਮੁਰਝਾਉਂਦੀ ਕਲੀ ਦੇ ਨਾਲ ਮੇਰਾ ਦਿਲ ਘੁੱਟ-ਘੁੱਟ ਜਾਂਦਾ ਹੈ ਅਤੇ ਹਰ ਫੁੱਲ ਦੇ ਦੀਵੇ ਦੀ ਲੋਅ ਮੱਧਮ ਪੈਣ ਉੱਪਰ ਉਹ ਬੁਝ-ਬੁਝ ਜਾਂਦਾ ਹੈ। ਮੈਂ ਨੰਗ ਧੜੰਗਾ ਸਾਹਿਤ ਸਿੰਝ ਵਿੱਚ ਇੱਕੋ ਇੱਕ ਸੁੱਚੇ ਭਾਵਾਂ ਦੀ ਤੜਾਗੀ ਬੱਧੀ ਵੱਡੇ ਵੱਡੇ ਮੱਲਾਂ ਵਿੱਚ ਘਿਰਿਆ ਧਰਤ ਦੀ ਕੁੱਲੀ ਮਿੱਟੀ ਨੂੰ ਕੇਸਰ ਵੱਤ ਪਿੰਡੇ ਮਲਦਾ ਹਾਂ। ਮੈਨੂੰ ਖਾਣ ਪੀਣ ਵਿੱਚ ਕਿਸੇ ਕਿਸਮ ਦਾ ਪਰਹੇਜ਼ ਨਹੀਂ ਤੇ ਨਾ ਹੀ ਪਹਿਨਣ ਹੰਢਾਉਣ ਵਿੱਚ। ਜੋ ਜਦੋਂ ਮਿਲ ਜਾਵੇ ਠੀਕ ਹੈ, ਨਾ ਮਿਲੇ ਤਾਂ ਵੀ ਕੋਈ ਚਿੰਤਾ ਨਹੀਂ ਹੁੰਦੀ। ਮੈਂ ਘੱਟ ਖਾਂਦਾ, ਘੱਟ ਸੌਂਦਾ ਤੇ ਘੱਟ ਬੋਲਦਾ ਹਾਂ। ਮੇਰੇ ਕਈ ਕਈ ਦਿਨ ਤੇ ਕਈ ਕਈ ਮਹੀਨੇ ਸੁੱਕੇ ਹੀ ਲੰਘ ਜਾਂਦੇ ਹਨ। ਮੇਰਾ ਦਿਲ ਸਾਗਰ ਠਾਠਾਂ ਮਾਰਦਾ ਰਹਿੰਦਾ ਹੈ, ਪਰ ਮੇਰੀ ਕਲਮ ਖਾਮੋਸ਼ ਰਹਿੰਦੀ ਹੈ ਅਤੇ ਕਈ ਵਾਰ ਅਜਿਹਾ ਵੇਗ ਆਉਂਦਾ ਹੈ ਕਿ ਮੈਂ ਲਿਖਦਾ ਜਾਂਦਾ ਹਾਂ। ਦਿਨ ਹੋਵੇ ਚਾਹੇ ਰਾਤ, ਚਾਨਣ ਹੋਵੇ ਚਾਹੇ ਹਨੇਰਾ, ਇਕਾਂਤ ਹੋਵੇ ਚਾਹੇ ਰੌਲਾ, ਮੈਂ ਲਿਖਦਾ ਜਾਂਦਾ ਹਾਂ। ਕਿਉਂ ਜੋ ਹਮ ਰੋਨੇ ਪੇ ਆਏ ਤੋ ਦਰਿਆ ਹੀ ਬਹਾ ਦੇਂ, ਸ਼ਬਨਮ ਕੀ ਤਰ੍ਹਾਂ ਹਮੇਂ ਤੋ ਰੋਨਾ ਵੀ ਨਹੀਂ ਆਤਾ। ਤੇ ਫਿਰ ਸਫ਼ਿਆਂ ਦੇ ਸਫ਼ੇ ਮੈਂ ਆਪਣੇ ਕਰਮਾਂ ਵਾਂਗ ਕਾਲੇ ਕਰਦਾ ਜਾਂਦਾ ਹਾਂ ਤੇ ਉਹ ਰਾਤ ਰਾਣੀ ਦੇ ਕਾਲੇ ਧਨ ਵਾਂਗ ਵੱਧਦੇ ਹੀ ਜਾਂਦੇ ਹਨ।
ਮੈਨੂੰ ਬਾਂਕਾ ਬਣਨਾ ਨਹੀਂ ਆਇਆ। ਮੇਰੇ ਕੱਪੜਿਆਂ ਦਾ ਕੋਈ ਖਾਸ ਮੇਚ ਜਾਂ ਨਾਪ ਨਹੀਂ। ਮੇਰੀ ਪੈਂਟ ਤੇ ਕਮੀਜ਼ ਦੇ ਬਟਨ ਕਦੀ ਵੀ ਪੂਰੇ ਨਹੀਂ ਹੁੰਦੇ। ਕਈ ਵਾਰ ਮੈਂ ਪਿੰਨ ਲਾ ਕੇ ਹੀ ਸਾਰ ਲੈਂਦਾ ਹਾਂ। ਮੇਰੇ ਬੂਟਾਂ ਦੀ ਬੂਥੀ ਕਦੇ ਵੀ ਸ਼ੋਅ ਕੇਸ ਵਿੱਚ ਰੱਖਣ ਯੋਗ ਨਹੀਂ ਹੁੰਦੀ। ਪੱਗ ਮੈਂ ਕਦੀ ਰੇਸ਼ਮੀ ਨਹੀਂ ਬੰਨ੍ਹੀ, ਨਾ ਮੈਨੂੰ ਚੰਗੀ ਪੱਗ ਬੰਨ੍ਹਣੀ ਆਉਂਦੀ ਹੈ। ਉੱਨੀ ਸੌ ਸੰਤਾਲੀ ਈਸਵੀ ਤੋਂ ਪਹਿਲਾਂ ਮੈਂ ਖੱਦਰ ਦੇ ਤਿੰਨ ਕੱਪੜੇ ਪਾਉਂਦਾ ਸੀ ਤੇ ਇਕੱਲੀ ਪੱਗ ਹੀ ਬੰਨ੍ਹਦਾ ਸੀ, ਪਰ ਹੁਣ ਇੱਧਰ ਆ ਕੇ ਫਿਫਟੀ ਲਾ ਕੇ ਬੰਨ੍ਹਣ ਲੱਗ ਪਿਆ ਹਾਂ। ਮੇਰੀ ਪੱਗ ਦੇ ਖੱਬੇ ਪਾਸੇ ਦੇ ਪੇਚ ਮੇਰੀ ਅੱਖ ਚੋਰਾਂ ਵਾਂਗ ਦੱਬ ਲੈਂਦੇ ਹਨ। ਇਸ ਤਰ੍ਹਾਂ ਮੈਂ ਮਹਾਰਾਜਾ ਰਣਜੀਤ ਸਿੰਘ ਵਾਂਗ ਇੱਕ ਅੱਖ ਨਾਲ ਸਭ ਨੂੰ ਦੇਖਦਾ ਹਾਂ। ਇੱਕ ਵਾਰ ਸੈਰ ਜਾਂਦਿਆਂ ਮੇਰੀ ਵਰਤਮਾਨ ਪਤਨੀ ਨੇ ਪੱਗ ਰਤਾ ਉੱਚੀ ਬੰਨ੍ਹਣ ਲਈ ਕਿਹਾ ਤੇ ਮੈਂ ਮੰਨ ਵੀ ਲੈਂਦਾ। ਮੈਨੂੰ ਅੱਜ ਤੱਕ ਉਸ ਦੀ ਕਿਸੇ ਗੱਲ ਨੂੰ ਮੰਨਣੋਂ ਇਨਕਾਰ ਨਹੀਂ ਹੋਇਆ, ਪਰ ਮੈਂ ਉਸ ਦਿਨ ਆਪਣੀ ਔਖਿਆਈ ਦੱਸ ਦਿੱਤੀ ਕਿ ਇਸ ਪੱਗ ਬੰਨ੍ਹਣੀ ਨਾਲ ਹੀ ਤਾਂ ਮੈਂ ਚਿੱਤਰਾਂ ਵਿੱਚ ਆਪਣੇ ਆਪ ਨੂੰ ਸਿਆਣਦਾ ਹਾਂ। ਜੇ ਪੱਗ ਪੂਰੀ ਉੱਚੀ ਕਰ ਲਈ ਤਾਂ ਨਾ ਮੈਂ ਆਪਣੇ ਆਪ ਨੂੰ ਸਿਆਣ ਸਕਾਂਗਾ ਤੇ ਨਾ ਹੀ ਮੈਨੂੰ ਤੂੰ ਪਛਾਣ ਸਕੇਂਗੀ। ਤੇ ਅਸੀਂ ਦੋਵੇਂ ਹੱਸ ਪਏ। ਸਾਨੂੰ ਹਸਾਉਂਦਿਆਂ ਦੇਖ ਸੜਕੋਂ ਪਾਰ ਭਠਿਆਰਨ ਉਹ ਵੀ ਹੋਠਾਂ ਉੱਤੇ ਮੁਸਕਰਾਹਟ ਲੈ ਆਈ। ਸ਼ਾਇਦ ਉਸ ਦੀ ਭੱਠੀ ਵਿਚਲੀ ਮੱਕੀ ਤਾਉ ਲੱਗਣ ਨਾਲ ਤਿੜਕ ਪਈ ਸੀ। ਮੈਂ ਬਚਪਨ ਨੂੰ ਬੇਫ਼ਿਕਰਾ, ਜਵਾਨੀ ਨੂੰ ਅੱਲ੍ਹੜ ਤੇ ਬੁਢਾਪੇ ਨੂੰ ਰੱਜਿਆ ਵੇਖਦਾ ਹਾਂ। ਮੈਂ ਸੱਚੀ ਸੇਵਾ ਦਾ ਅਮਲ ਕਰਦਾ ਹਾਂ ਤੇ ਇੱਕੋ ਰੱਬ ਦੀ ਰਿਆਜ਼ਤ ਕਰਦਾ ਹਾਂ। ਮੇਰੀ ਵਫ਼ਾ ਕਦੀ ਪਿੱਠ ਨਹੀਂ ਵਿਖਾਉਂਦੀ ਤੇ ਕਿਸੇ ਵੀ ਜਫ਼ਾ ਕਦੀ ਮੇਰੇ ਹੋਠਾਂ 'ਤੇ ਨਹੀਂ ਆਉਂਦੀ। ਮੈਨੂੰ ਖੁਸ਼ੀ ਹੁੰਦੀ ਹੈ ਕਿ ਮੇਰਾ ਨਾਂ ਨਿੰਦਕਾਂ ਦੀ ਜ਼ੁਬਾਨ 'ਤੇ ਨਿੱਤ ਆਉਂਦਾ ਹੈ। ਮੈਨੂੰ ਆਪਣੀਆਂ ਉਣਤਾਈਆਂ ਓਨਾ ਚਿਰ ਚੰਗੀਆਂ ਲੱਗਦੀਆਂ ਹਨ ਜਿੰਨਾ ਚਿਰ ਮੈਂ ਉਹਨਾਂ ਨੂੰ ਪੂਰਾ ਨਹੀਂ ਕਰ ਦਿੰਦਾ। ਮੈਨੂੰ ਆਪਣੀ ਕੋਈ ਚੰਗੀ ਗੱਲ ਚੰਗੀ ਨਹੀਂ ਲੱਗਦੀ ਤੇ ਕੋਈ ਮੰਦੀ ਗੱਲ ਮੰਦੀ ਨਹੀਂ ਲੱਗਦੀ। ਅਣਜਾਣਿਆਂ ਵਾਂਗ ਚੀਲ੍ਹ ਦਾ ਫਲ ਭਾਵੇਂ ਸੁੱਕੀ ਲੱਕੜ ਦਾ ਖਿਡੌਣਾ ਹੀ ਹੁੰਦਾ ਹੈ, ਪਰ ਇੱਕ ਗਰੀਬ ਪਹਾੜਨ ਲਈ ਉਹ ਚੁੱਲ੍ਹੇ ਦੀ ਰੌਣਕ ਹੈ। ਮੈਂ ਨਿੱਕੀਆਂ-ਨਿੱਕੀਆਂ ਗਲਤੀਆਂ ਨਾਲ ਕੋਟਲਾ ਛਪਾਕੀ ਖੇਡਦਾ ਰਹਿੰਦਾ ਹਾਂ। ਅਜਿਹੀ ਖੇਡ ਵਿੱਚ ਮੈਂ ਹਮੇਸ਼ਾ ਹੀ ਫੜਿਆ ਜਾਂਦਾ ਹਾਂ। ਮੈਨੂੰ ਕਿਸੇ ਧਰਮ, ਰੰਗ, ਜਾਤ, ਨਸਲ, ਜਿਣਸ ਜਾਂ ਜਾਨਵਰ ਨਾਲ ਉਚੇਚਾ ਲਗਾਉ ਨਹੀਂ ਤੇ ਨਾ ਹੀ ਕੋਈ ਦਵੈਤ ਮੈਨੂੰ ਉਕਸਾਉਂਦੀ ਹੈ। ਮੈਨੂੰ ਹਰ ਰੰਗ ਵਿੱਚੋਂ ਪ੍ਰਿਜ਼ਮ ਵਾਂਗ ਅਨੇਕਾਂ ਵੰਨ-ਸੁਵੰਨੇ ਰੰਗ ਦਿਸਦੇ ਹਨ। ਮੈਂ ਕੁਦਰਤ ਦਾ ਉਪਾਸਕ ਹਾਂ। ਮੈਂ ਖਿੜੇ ਫੁੱਲ ਵਿੱਚੋਂ ਪ੍ਰਸੰਨਤਾ ਤੇ ਲਾਲ ਗੁਲਾਲ ਵਿੱਚੋਂ ਸੁੰਦਰਤਾ ਨੂੰ ਭਾ ਮਾਰਦਾ ਦੇਖਦਾ ਹਾਂ। ਮੈਂ ਪਰਬਤਾਂ, ਸਾਗਰਾਂ ਤੇ ਖੁੱਲ੍ਹੇ ਮੈਦਾਨਾਂ ਨੂੰ ਵੇਖ ਕੇ ਬਾਹਾਂ ਖੋਲ੍ਹ ਦਿੰਦਾ ਹਾਂ। ਸ਼ੁਦਾਈਆਂ ਵਾਂਗ ਅੱਖਾਂ ਵਿੱਚ ਹੈਰਾਨ, ਦਿਲ ਵਿੱਚ ਵਿਸਮਾਦ ਲੈ ਕੇ ਅੰਨ੍ਹੇਵਾਹ ਨੱਸ ਉੱਠਦਾ ਹਾਂ ਤੇ ਕਿਧਰੇ ਅਨੰਤ ਵਿੱਚ ਗੁੰਮ ਹੋ ਜਾਣ ਨੂੰ।
ਮੈਨੂੰ ਬੱਚਿਆਂ ਨਾਲ ਬਹੁਤੇ ਨੇੜੇ ਦਾ ਅਤੇ ਮੁਟਿਆਰਾਂ ਨਾਲ ਬਹੁਤ ਦੂਰ ਦਾ ਸਨੇਹ ਹੈ। ਮੈਂ ਬੱਚਿਆਂ ਵਿੱਚ ਗੁਆਚ ਜਾਂਦਾ ਹਾਂ ਤੇ ਮੁਟਿਆਰਾਂ ਵਿੱਚ ਗੁੰਮਸੁੰਮ ਹੋ ਜਾਂਦਾ ਹਾਂ। ਬੱਚਿਆਂ ਨਾਲ ਮੈਂ ਉੱਚਾ ਨੀਵਾਂ ਵੀ ਬੋਲ ਲੈਂਦਾ ਹਾਂ, ਪਰ ਨਵਯੁਵਤੀਆਂ ਸਾਹਮਣੇ ਮੈਂ ਆਪ ਗੂੰਗਾ ਹੋ ਜਾਂਦਾ ਹਾਂ। ਮੈਂ ਚਾਹੁੰਦਾ ਹਾਂ ਨੌਜਵਾਨ ਸਦਾ ਨਵੇਂ ਨਰੋਏ ਰਹਿਣ, ਸਦਾ ਤਤਪਰ ਰਹਿਣ ਦੇਸ਼ ਸੇਵਾ ਦੀ ਆਚਰਣ ਉਸਾਰੀ ਲਈ ਅਤੇ ਸਦਾ ਉਤਾਵਲੇ ਰਹਿਣ ਸਮਾਜ ਤੇ ਮਾਨਵਤਾ ਦੀ ਖਿਦਮਤ ਲਈ। ਸਾਹਿਤ ਨਾਲ ਪਿਆਰ ਰੱਖਣ ਵਾਲਾ ਹਰ ਕੋਈ ਮੇਰੇ ਸਤਿਕਾਰ ਦਾ ਪਾਤਰ ਹੈ, ਪਰ ਪੰਜਾਬੀ ਵਿੱਚ ਰਚਨਹਾਰਾ ਮੇਰੀ ਬੋਲੀ ਹੈ, ਮੇਰਾ ਮਿੱਤਰ ਪਿਆਰਾ ਹੈ। ਮੈਨੂੰ ਭੁੱਲੀ ਵਿਸਰੀ ਨਿਰਧਨ ਮਾਂ ਦਾ ਪੁੱਤਰ ਅਖਵਾਉਣ ਵਿੱਚ ਸਵਾਦ ਆਉਂਦਾ ਹੈ। ਮੈਂ ਨਾ ਕੋਈ ਲੇਖਕ, ਆਲੋਚਕ, ਕਵੀ ਜਾਂ ਕਹਾਣੀਕਾਰ ਹਾਂ ਤੇ ਨਾ ਹੀ ਕੋਈ ਨਾਟਕਕਾਰ ਜਾਂ ਨਾਵਲਕਾਰ, ਪਰ ਮੈਂ ਲੇਖਕਾਂ ਦਾ ਪ੍ਰਸ਼ੰਸਕ, ਆਲੋਚਕ ਦਾ ਨਿਕਟਵਰਤੀ, ਕਵੀਆਂ ਦੇ ਭਾਵਾਂ ਦੀਆਂ ਡਾਰਾਂ ਸੰਗ ਉੱਡਣ ਵਾਲਾ ਤੇ ਕਹਾਣੀਕਾਰਾਂ ਦੇ ਪਾਤਰਾਂ ਦਾ ਪਰਛਾਵਾਂ ਹਾਂ। ਮੈਂ ਨਾਵਲ ਦੇ ਸ਼ਹਿਰ ਦੀਆਂ ਭੀੜੀਆਂ ਤੇ ਵਿੰਗੀਆਂ ਟੇਢੀਆਂ ਗਲੀਆਂ ਵਿੱਚ ਲੁਕਣ ਮੀਟੀ ਖੇਡਣ ਵਾਲਾ ਤੇ ਨਾਟਕ ਦੇ ਰੰਗ ਮੰਚ 'ਤੇ ਪਰਦੇ ਚੁੱਕਣਹਾਰਾ ਹਾਂ। ਮੈਂ ਹਰ ਪੰਜਾਬੀ ਰਚਨਾ ਪੜ੍ਹਦਾ ਹਾਂ ਤੇ ਹਰ ਪੰਜਾਬੀ ਪੱਤਰਿਕਾ ਵਾਚਦਾ ਹਾਂ। ਮੈਂ ਹਰ ਪੰਜਾਬੀ ਹੱਥ ਲਿਖਤ ਨੂੰ ਝਾੜ-ਝਾੜ ਖੋਜ ਕੇ ਸ਼ੀਸ਼ੇ ਵਾਂਗ ਵੇਖਦਾ ਹਾਂ। ਮੈਂ ਪੰਜਾਬੀ ਬੋਲਣ ਤੇ ਪੜ੍ਹਨ ਵਾਲੇ ਮੂੰਹ ਵਿੱਚੋਂ ਨਿਕਲੇ ਸ਼ਬਦਾਂ ਨੂੰ ਸਵਾਸਾਂ ਵਾਂਗ ਗਿਣਦਾ ਹਾਂ। ਮੈਂ ਹਰ ਪੰਜਾਬੀ ਪਾਠਕ ਤੇ ਲੇਖਕ ਨੂੰ ਨਿਉ-ਨਿਉ ਸਲਾਮਾਂ ਕਰਦਾ ਹਾਂ ਤੇ ਪੰਜਾਬੀ ਰਾਣੀ ਦੇ ਪੈਰ ਮਲ-ਮਲ ਧੋਂਦਾ ਹਾਂ। ਮੈਂ ਚਿੱਤਰ ਬਹੁਤ ਘੱਟ ਖਿਚਵਾਉਂਦਾ ਹਾਂ ਜਾਂ ਬਣਵਾਉਂਦਾ ਹਾਂ ਤੇ ਲੋਕਾਂ ਸਾਹਮਣੇ ਆਉਣ ਤੋਂ ਡਰਦਾ ਹਾਂ। ਜਿਹੜੇ ਕੋਈ ਚਿੱਤਰ ਗਰੁੱਪ ਆਦਿ ਦੇ ਨਿਕਲਦੇ ਵੀ ਹਨ, ਮੈਂ ਕਦੀ ਸਾਹਮਣੇ ਉਹਨਾਂ ਵਿੱਚ ਨਹੀਂ ਆਇਆ। ਕਿਸੇ ਇੱਕ ਖੂੰਜੇ ਜਾਂ ਕਿਸੇ ਵੱਡੇ ਦੇ ਪਰਛਾਵੇਂ ਪਿੱਛੇ ਲੁਕਿਆ ਰਹਿੰਦਾ ਹਾਂ। ਮੈਂ ਅਨੁਭਵ ਕਰਦਾ ਹਾਂ ਮੇਰਾ ਚਿੱਤਰ ਹਾਲੀ ਮੁਕੰਮਲ ਨਹੀਂ ਹੋਇਆ ਤੇ ਅਧੂਰਾ ਚਿੱਤਰ ਵਿਖਾਉਂਦਿਆਂ ਮੈਨੂੰ ਸੰਗ ਆਉਂਦੀ ਹੈ। ਮੈਂ ਨਿਕਟ ਵਾਰੀ ਦੇ ਹੋਵਾਂ ਤਾਂ ਸਭ ਤੋਂ ਪਿੱਛੋਂ, ਹਸਪਤਾਲ ਦੀ ਪਰਚੀ ਲੈਣੀ ਹੋਵੇ ਤਾਂ ਸਭ ਤੋਂ ਅਖੀਰ, ਪ੍ਰਸਾਦ ਲੈਣ ਵੇਲੇ ਮੇਰੀ ਬੁੱਕ ਸਭ ਤੋਂ ਪਿੱਛੋਂ ਖੁੱਲ੍ਹਦੀ ਹੈ। ਮੈਂ ਦੂਜਿਆਂ ਨੂੰ ਆਪਣੀ ਥਾਂ ਦੇ ਕੇ ਖੁਸ਼ ਹੁੰਦਾ ਹਾਂ। ਜਿਹੜਾ ਸਬਰ ਨਾਲ ਉਡੀਕਦਾ ਹੈ, ਉਹ ਵੀ ਖੁਦਾਈ ਦੀ ਸੇਵਾ ਹੀ ਕਰਦਾ ਹੈ। ਮੈਂ ਸਭ ਕੁਝ ਜਾਣਦੇ ਹੋਏ ਚੁੱਪ ਰਹਿੰਦਾ ਹਾਂ। ਸਭ ਕੁਝ ਵੇਖਦੇ ਹੋਏ ਇਸ ਤਰ੍ਹਾਂ ਵਿਤਕਰਾ ਕਰਦਾ ਹਾਂ ਜਿਵੇਂ ਮੈਂ ਸਭ ਕੁਝ ਨਹੀਂ ਦੇਖਿਆ ਹੁੰਦਾ। ਮੈਂ ਸਭ ਕੁਝ ਸੁਣਦਾ ਹਾਂ, ਪਰ ਕਿਸੇ ਦੀ ਗੱਲ 'ਤੇ ਕੰਨ ਨਹੀਂ ਧਰਦਾ। ਮੈਂ ਦੁਸ਼ਮਣੀ ਵੀ ਪਿਆਰ ਨਾਲ ਕਰਦਾ ਹਾਂ ਤੇ ਪਿਆਰ ਵੀ ਦੁਸ਼ਮਣੀ ਵਰਗਾ, ਜਿਸ ਵਿੱਚ ਚਾਪਲੂਸੀ, ਖੁਸ਼ਾਮਦ ਤੇ ਪਾਖੰਡ ਤੱਕ ਨਹੀਂ ਹੁੰਦਾ। ਮੈਨੂੰ ਦੋਸਤ ਦੇ ਔਗਣ ਗੁਣਾਂ ਨਾਲੋਂ ਚੰਗੇ ਲੱਗਦੇ ਨੇ। ਕਈ ਆਖਦੇ ਨੇ ਮੇਰਾ ਸੁਭਾਅ ਸੰਤ ਸਿੰਘ ਸੇਖੋਂ ਦੇ ਬਾਬਾ ਬੋਹੜ ਵਰਗਾ ਹੈ। ਇਸ ਵਿੱਚ ਬਾਬੇ ਵਰਗਾ ਠਰੰਮਾ ਤੇ ਬੋਹੜ ਵਰਗਾ ਸੰਘਣਾਪਨ ਹੈ। ਅਜਿਹੇ ਬੋਹੜ ਹੇਠ ਅਣਜਾਣੇ ਖੇਡਦੇ, ਸਿਆਣੇ ਬਾਤਾਂ ਪਾਉਂਦੇ, ਬੁੱਢੇ ਦੁਪਹਿਰਾਂ ਕੱਟਦੇ ਹਨ। ਮੁਟਿਆਰਾਂ ਇਸ ਦੇ ਡਾਹਣਿਆਂ ਨਾਲ ਪੀਂਘਾਂ ਪਾ ਪਾ ਕੇ ਝੂਟਦੀਆਂ ਹਨ ਤਾਂ ਅਨੇਕਾਂ ਘੜੀਆਂ ਪਹਿਰਾਂ ਦੇ ਪੰਛੀ ਇਸ ਦੀਆਂ ਟਹਿਣੀਆਂ 'ਤੇ ਚਹਿਚਹਾਉਂਦੇ ਹਨ।
ਮੈਂ ਕਦੀ ਕਿਸੇ ਨਾਲ ਨਾਰਾਜ਼ ਨਹੀਂ ਹੋਇਆ, ਕਦੀ ਕਿਸੇ ਦਾ ਗੁੱਸਾ ਮੁੱਲ ਨਹੀਂ ਲਿਆ। ਮੈਨੂੰ ਆਪਣੇ ਨਿਗੂਣੇਪਨ ਉੱਤੇ ਕਦੀ ਵੀ ਗੁੱਸਾ ਨਹੀਂ ਆਇਆ। ਮੈਂ ਲੋਕਾਂ ਦੇ ਮੂੰਹ 'ਤੇ ਸੱਚੀ ਗੱਲ ਕਹਿਣੋਂ ਡਰਦਾ ਹਾਂ, ਕਿਉਂ ਜੋ ਮੱਚਣ ਵਾਲੀ ਅੱਗ ਬੁਝਾਉਣ ਦਾ ਮੇਰੇ ਪਾਸ ਕੋਈ ਪ੍ਰਬੰਧ ਨਹੀਂ। ਮੈਂ ਆਪਣੀ ਪ੍ਰਸ਼ੰਸਾ ਸੁਣ ਕੇ ਆਪ ਨੂੰ ਨੀਵਾਂ ਅਨੁਭਵ ਕਰਦਾ ਹਾਂ ਤੇ ਨਿੰਦਾ ਸੁਣ ਕੇ ਮੇਰੇ ਅੰਦਰ ਕੋਈ ਨਵੀਂ ਲਹਿਰ ਦੌੜ ਉੱਠਦੀ ਹੈ। ਮੈਂ ਸੜਕ ਉੱਤੇ ਜਾਂਦਾ ਹਾਂ ਜਿੱਥੇ ਕੋਈ ਨਾ ਜਾਂਦਾ ਹੋਵੇ। ਮੈਂ ਉਸ ਫਿਲਮ ਨੂੰ ਦੇਖਦਾ ਹਾਂ ਜਿਸ ਨੂੰ ਕੋਈ ਪਸੰਦ ਨਾ ਕਰਦਾ ਹੋਵੇ। ਮੈਂ ਸੌਦਾ ਲੈਣ ਲੱਗਿਆਂ ਨਾ ਕਦੇ ਸੌਦੇ ਵੱਲ ਦੇਖਿਆ ਹੈ ਤੇ ਨਾ ਹੀ ਬਾਕੀ ਮਿਲੀ ਭਾਣ ਵੱਲ। ਮੇਰਾ ਖਰੀਦਿਆ ਸੌਦਾ ਖਰਾਬ ਤੇ ਭੰਨ-ਖੜ ਅਕਸਰ ਖੋਟਾ ਹੁੰਦਾ ਹੈ। ਮੈਂ ਖੁੱਲ੍ਹ ਦਾ ਸ਼ੁਦਾਈ ਹਾਂ। ਮੈਨੂੰ ਛੋਟੀਆਂ-ਮੋਟੀਆਂ ਗਿਣਤੀਆਂ ਮਿਣਤੀਆਂ ਨਹੀਂ ਆਉਂਦੀਆਂ। ਰੁਪਈਆਂ ਤੋਂ ਵਧੇ ਪੈਸੇ ਦੀ ਮੈਨੂੰ ਕਦੇ ਕੋਈ ਚਿੰਤਾ ਨਹੀਂ ਹੋਈ। ਮੇਰੀ ਪਹਿਲੀ ਸ਼ਾਦੀ ਤੰਗ-ਦਿਲ ਸ਼ਾਹੂਕਾਰ ਦੀ ਤੰਗ ਨਜ਼ਰ ਬੇਟੀ ਨਾਲ ਹੋਈ, ਜਿਹੜੀ ਮੇਰੇ ਹਰ ਸਵਾਸ ਦਾ ਮੁੱਲ ਰੁਪਏ ਪੈਸੇ ਵਿੱਚ ਪਾਉਂਦੀ ਸੀ। ਮੈਂ ਉਸ ਨਾਲ ਆਸ ਰਕਮ ਦਾ ਵਿਆਜ ਨਾ ਦੇ ਸਕਿਆ ਤੇ ਛੇਤੀ ਹੀ ਉਸ ਦੀ ਵਹੀ ਵਿੱਚੋਂ ਆਪਣਾ ਨਾਵਾਂ ਕਟਵਾ ਲਿਆ। ਪਿੱਛੋਂ ਖੁੱਲ੍ਹੇ ਦਿਲ ਖਿੜੇ ਮੱਥੇ ਵਾਲੀ ਪ੍ਰਕਾਸ਼ਵਤੀ ਦਾ ਸੰਜੋਗ ਮਿਲਿਆ। ਹੁਣ ਮੇਰੇ ਹਿਰਦੇ ਦੀ ਕਲੀ ਦਾ ਗਲ ਕਦੀ ਨਹੀਂ ਘੁੱਟਿਆ ਗਿਆ ਤੇ ਮੇਰੇ ਪ੍ਰੀਤ ਗੁਲਾਬ ਦੀ ਲਾਲੀ ਰਤਾ ਫਿੱਕੀ ਨਹੀਂ ਪਈ। ਕਿਸੇ ਇਸ ਨੂੰ ਤੋੜ ਕੇ ਵੇਚਣਾ ਨਹੀਂ ਲੋੜਿਆ। ਸ਼ਾਇਦ ਘਰ ਦੀ ਸਵਾਣੀ ਲਿਖਦੇ ਹੋਇਆਂ ਪ੍ਰੋਫੈਸਰ ਪੂਰਨ ਸਿੰਘ ਨੇ ਭਵਿੱਖ ਦੀ ਅੱਖ ਨਾਲ ਮੇਰੀ ਇਹ ਉੱਜਲ ਨਾਰ ਵੇਖ ਲਈ ਸੀ। ਮੇਰੇ ਕੋਲ ਨਾ ਕਦੀ ਬਹੁਤੇ ਪੈਸੇ ਹੋਏ ਹਨ, ਨਾ ਮੈਂ ਹੀ ਰੱਖੇ ਹਨ। ਮੇਰੇ ਬੋਝੇ ਵਿੱਚ ਕਦੀ ਇੱਕ ਦੋ ਰੁਪਏ ਤੋਂ ਵੱਧ ਰੋਜ਼ਗਾਰੀ ਨਹੀਂ ਹੁੰਦੀ। ਪੈਸੇ ਮੈਂ ਆਪ ਬੱਚਿਆਂ ਵਿੱਚ ਵੰਡ ਦਿੰਦਾ ਹਾਂ ਤੇ ਘਰ ਮੁੜਦਿਆਂ ਜਦ ਤੱਕ ਰਹਿੰਦੇ ਪੈਸੇ ਬੱਚੇ ਕੱਢ ਨਹੀਂ ਲੈਂਦੇ, ਉਹ ਮੇਰੀਆਂ ਜੇਬਾਂ ਵਿੱਚ ਮੈਨੂੰ ਕੰਡੇ ਬਣ-ਬਣ ਚੁੱਭਦੇ ਨੇ। ਮੈਂ ਭੀੜ, ਤਮਾਸ਼ੇ, ਮੇਲੇ ਜਾਂ ਜਲੂਸ ਵਿੱਚ ਜਾਣ ਤੋਂ ਘਬਰਾਉਂਦਾ ਹਾਂ। ਮੈਂ ਵਿਆਹ ਸ਼ਾਦੀਆਂ, ਸਮਾਗਮਾਂ, ਜਲਸਿਆਂ 'ਤੇ ਵੀ ਘੱਟ ਜਾਂਦਾ ਹਾਂ। ਮੈਂ ਇਕਰਾਰ ਕਰਕੇ ਫੇਰ ਕਦੇ ਨਹੀਂ ਪਛੜਿਆ। ਜੇ ਕਿਸੇ ਨੂੰ ਮਿਲਣ ਦਾ ਵਕਤ ਦਿੱਤਾ ਹੋਵੇ ਜਾਂ ਕਿਸੇ ਦੇ ਦਿੱਤੇ ਵਕਤ 'ਤੇ ਪਹੁੰਚਣਾ ਹੋਵੇ ਤਾਂ ਮੈਂ ਘੜੀ ਦੀ ਸਕਿੰਟ ਵਾਲੀ ਸੂਈ ਨੂੰ ਸਾਹਮਣੇ ਰੱਖਦਾ ਹਾਂ। ਮੈਂ ਨਾ ਕਦੇ ਕਿਸੇ ਨੂੰ ਉਡੀਕਦਾ ਹਾਂ ਤੇ ਨਾ ਹੀ ਮੈਂ ਚਾਹੁੰਦਾ ਹਾਂ ਕੋਈ ਮੇਰੀ ਉਡੀਕ ਕਰੇ। ਮੈਂ ਦੇਰ ਨਾਲ ਪਹੁੰਚਣ ਨਾਲੋਂ ਨਾ ਪਹੁੰਚਣਾ ਚੰਗਾ ਸਮਝਦਾ ਹਾਂ। ਮੈਂ ਆਪਣੇ ਬੱਚਿਆਂ ਨੂੰ ਟਿਕਟ ਲੈ ਕੇ ਸਿਨੇਮੇ ਬਿਠਾ ਆਉਂਦਾ ਹਾਂ। ਅਸੀਂ ਦੋਵੇਂ ਜੀਅ ਜਦੋਂ ਪਿਕਚਰ ਵੇਖਣ ਜਾਈਏ ਤਾਂ ਆਖਰੀ ਸ਼ੋਅ ਵਿੱਚ ਜਾਂਦੇ ਹਾਂ। ਮੇਰੇ ਬੋਝੇ ਵਿੱਚ ਮੂੰਗਫਲੀਆਂ, ਰਿਉੜੀਆਂ ਸਦਾ ਰਹਿੰਦੀਆਂ ਨੇ। ਸਸਤਿਆਂ ਸਮਿਆਂ ਵਿੱਚ ਨਿਓਜੇ, ਅਖਰੋਟ ਤੇ ਕਾਜੂ ਵੀ ਆ ਰਲਦੇ ਨੇ। ਜਿੱਥੇ ਚਾਰ ਯਾਰ ਮਿਲਦੇ ਹਨ, ਮੈਂ ਇਹਨਾਂ ਦਾ ਛਾਬਾ ਝੱਟ ਲਾ ਬਹਿੰਦਾ ਹਾਂ। ਮੈਂ ਹਰ ਦੂਜੇ ਘੰਟੇ ਚਾਹ ਪੀਂਦਾ ਹਾਂ, ਇੱਕ ਊਣਾ ਕੱਪ ਤੇ ਇੱਕੋ ਊਣਾ ਖੰਡ ਦਾ ਚਮਚਾ। ਮੈਂ ਕਦੀ ਦੋ ਵਕਤ ਨਹੀਂ ਖਾਧਾ। ਮੈਨੂੰ ਦੋ ਵਕਤ ਦਾ ਖਾਣਾ ਨਸੀਬ ਹੀ ਕਿੱਥੇ। ਸਾਬਤ ਮਾਂਹ ਮੇਰੀ ਮਨ ਭਾਉਂਦੀ ਡਿਸ਼ ਹੈ। ਰੋਟੀ ਨਾਲੋਂ ਨਮਕੀਨ ਚੌਲ ਮੈਨੂੰ ਵੱਧ ਚੰਗੇ ਲੱਗਦੇ ਨੇ। ਮੈਂ ਕਦੀ ਫੋਕਾ ਪਾਣੀ ਠੰਡੀ ਸ਼ਰਦਾਈ ਤੇ ਕੋਰੀ ਲੱਸੀ ਨਹੀਂ ਪੀਤੇ। ਮੈਂ ਰੋਟੀ ਚੁੱਲ੍ਹੇ ਅੱਗੇ ਖਾਂਦਾ ਹਾਂ। ਮੈਂ ਆਪਣੇ ਆਪ ਨੂੰ ਗੁਰੂ ਕੀ ਸਰਾਏ ਤੇ ਰਸੋਈ ਨੂੰ ਗੁਰੂ ਦਾ ਲੰਗਰ ਸਮਝਦਾ ਹਾਂ। ਨਾ ਕਦੇ ਮੇਰੇ ਘਰ ਵਿੱਚ ਜੀਵਨ ਯਾਤਰੀਆਂ ਦੀ ਘਾਟ ਆਈ ਹੈ ਤੇ ਨਾ ਕਦੇ ਇਸ ਦੇ ਲੰਗਰ ਨੂੰ ਤੋਟ ਆਈ। ਮੇਰੇ ਕੋਲ ਜੋ ਹੋਵੇ, ਮੈਂ ਉਸ ਨੂੰ ਦੇਣ ਤੋਂ ਕਦੇ ਸੰਕੋਚ ਨਹੀਂ ਕੀਤਾ। ਕੋਈ ਮੰਗਣ ਆਵੇ, ਮੈਂ ਕਦੀ ਉਸ ਨੂੰ ਮੋੜਿਆ ਨਹੀਂ। ਮੈਂ ਕਦੇ ਕਿਸੇ ਅੱਗੇ ਨਾਂਹ ਨਹੀਂ ਕਰ ਸਕਦਾ। ਮੇਰੇ ਘਰਦਿਆਂ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ ਤੇ ਉਹਨਾਂ ਨੂੰ ਤਸੱਲੀ ਦੇਣ ਲਈ ਕਹਿ ਦਿੰਦਾ ਹਾਂ, ਮੇਰੇ ਪਾਸ ਦੇਣ ਨੂੰ ਹੈ ਹੀ ਕੀ। ਮੈਂ ਨਾ ਚੰਗਾ ਨੌਕਰ ਹਾਂ ਤੇ ਨਾ ਹੀ ਚੰਗਾ ਘਰ ਵਾਲਾ, ਨਾ ਮੈਂ ਚੰਗਾ ਵਪਾਰੀ ਹਾਂ, ਨਾ ਮੈਂ ਚੰਗਾ ਕਬੀਲਦਾਰ। ਮੇਰੇ ਮਾਲਕ ਨੂੰ ਸਦਾ ਇਹ ਸ਼ਿਕਾਇਤ ਰਹਿੰਦੀ ਹੈ ਕਿ ਮੈਂ ਉਸ ਦੇ ਵਿਰੁੱਧ ਕਦੀ ਕੁਝ ਬੋਲਿਆ ਨਹੀਂ, ਕਦੀ ਪਦਵੀ ਵਧਾਉਣ ਲਈ ਨਹੀਂ ਕਿਹਾ। ਮੇਰੇ ਸਾਥੀਆਂ ਨੂੰ ਇਸ ਗੱਲ ਦਾ ਗਿਲਾ ਜਿਹਾ ਹੈ ਕਿ ਮੈਂ ਉਹਨਾਂ ਦੀਆਂ ਰਾਤੀਂ ਸੰਗਤਾਂ ਵਿੱਚ ਸ਼ਾਮਲ ਨਹੀਂ ਹੁੰਦਾ। ਮੇਰੇ ਗੁਆਂਢੀਆਂ ਨੂੰ ਸ਼ਿਕਾਇਤ ਹੈ ਕਿ ਮੈਂ ਉਹਨਾਂ ਵਿੱਚੋਂ ਕਿਸੇ ਦਾ ਨਾਂ ਕਿਉਂ ਨਹੀਂ ਜਾਣਦਾ ਤੇ ਕਦੇ ਕਿਸੇ ਇਕੱਠ ਵਿੱਚ ਸ਼ਰੀਕ ਨਹੀਂ ਹੁੰਦਾ। ਮੇਰੀ ਧਰਮ ਪਤਨੀ ਨੂੰ ਗਿਲਾ ਹੈ ਕਿ ਮੈਂ ਕਿਸੇ ਚੰਗੀ ਦੁਕਾਨ ਤੋਂ ਸੌਦਾ ਨਹੀਂ ਲਿਆਉਂਦਾ। ਮੈਂ ਬੱਚਿਆਂ ਨੂੰ ਰੋਹਬ ਹੇਠ ਨਹੀਂ ਰੱਖਦਾ ਤੇ ਪੈਸੇ ਦੀ ਕਦਰ ਨਹੀਂ ਕਰਦਾ, ਔਖੇ ਵੇਲੇ ਲਈ ਕਿਉਂ ਨਹੀਂ ਬਚਾਉਂਦਾ ਤੇ ਨਿਆਂਕਾਰਾਂ ਦੇ ਮੂੰਹ 'ਤੇ ਕਿਉਂ ਨਹੀਂ ਸਾਫ਼-ਸਾਫ਼ ਸੱਚੀ ਗੱਲ ਕਹਿ ਦਿੰਦਾ। ਬੇਸ਼ੱਕ ਇਹ ਤੋਹਮਤਾਂ ਜਾਂ ਦੋਸ਼ ਠੀਕ ਹਨ। ਮੈਂ ਬੱਚਿਆਂ ਨੂੰ ਇਸ ਲਈ ਨਹੀਂ ਮਾਰਦਾ ਕਿ ਉਹ ਰੱਬ ਦਾ ਨਿੱਜ ਰੂਪ ਹਨ। ਮੈਂ ਆਪਣੇ ਆਪ ਤੋਂ ਹੇਠਲਿਆਂ ਨੂੰ ਇਸ ਲਈ ਨਹੀਂ ਲਤਾੜਦਾ ਕਿ ਮੈਂ ਆਪ ਕਈਆਂ ਤੋਂ ਹੇਠ ਹਾਂ। ਮੈਂ ਲੋਕਾਂ ਦੀਆਂ ਰਚਨਾਵਾਂ ਦੀ ਉਸਤਤ ਇਸ ਕਾਰਨ ਨਹੀਂ ਕਰਦਾ ਕਿਉਂ ਜੋ ਮੇਰੀਆਂ ਆਪਣੀਆਂ ਰਚਨਾਵਾਂ ਨਿੰਦਕਾਂ ਦੀ ਪ੍ਰਸ਼ੰਸਾ ਦੀਆਂ ਮੁਹਤਾਜ ਹਨ। ਮੇਰਾ ਇਹ ਵੀ ਵਿਸ਼ਵਾਸ ਹੈ ਕਿ ਫਰੀਦ ਵਾਂਗ ਮਨੁੱਖ ਲੰਮੇਰੀ ਉਮਰ ਤੱਕ ਸੰਜਮ ਨਾਲ ਨੌਜਵਾਨ ਰਹਿ ਸਕਦਾ ਹੈ। ਮੈਂ ਭੂਤ ਜਾਂ ਭਵਿੱਖ ਨੂੰ ਕਦੀ ਸੱਤ ਨਹੀਂ ਮੰਨਿਆ। ਇਹ ਦੋਵੇਂ ਸੱਚ ਦੇ ਪਰਛਾਵੇਂ ਹਨ, ਇੱਕ ਰਾਤ ਵੇਲੇ ਦਾ ਤੇ ਦੂਜਾ ਦਿਨ ਵੇਲੇ ਦਾ। ਮੇਰੇ ਲਈ ਵਰਤਮਾਨ ਹੀ ਅਨੰਤ ਹੈ। ਇਸ ਦਾ ਨਾ ਕੋਈ ਆਦਿ ਹੈ, ਨਾ ਅੰਤ। ਮੈਂ ਅੱਜ ਵਿੱਚ ਹੀ ਦੋਵੇਂ ਕੱਲ੍ਹ ਦੇਖਦਾ ਹਾਂ। ਮੈਂ ਅੱਜ-ਅੱਜ ਦੇ ਵਿੱਚ ਹੀ ਜੀਵਨ ਦੇ ਕੰਮ ਨੂੰ ਨਿਬੇੜ ਲੈਣਾ ਚਾਹੁੰਦਾ ਹਾਂ। ਮੈਂ ਮੌਤ ਤੋਂ ਨਹੀਂ ਡਰਦਾ। ਮੇਰੇ ਖਿਆਲ ਵਿੱਚ ਮੌਤ ਤੋਂ ਉਹ ਡਰਦੇ ਨੇ ਜਿਨ੍ਹਾਂ ਜੀਵਨ ਨੂੰ ਸੱਚ ਤੇ ਸੁਖਾਲਾ ਮੰਨਿਆ ਹੋਵੇ ਜਾਂ ਫਿਰ ਧਨਾੜ ਤੇ ਗੀਦੀ ਡਰਦੇ ਨੇ। ਮੈਨੂੰ ਸੱਚ ਤੇ ਮਨੁੱਖ ਦੇ ਸਦਾ ਅਮਰ ਹੋਣ ਉੱਪਰ ਯਕੀਨ ਹੈ। ਮੈਂ ਮੌਤ ਨੂੰ ਨਵੀਂ ਜ਼ਿੰਦਗੀ ਦਾ ਜਨਮ ਦਿਵਸ ਸਮਝਦਾ ਹਾਂ। ਜਨਮ ਦਿਨ ਉੱਤੇ ਵਧਾਈਆਂ ਮਿਲਦੀਆਂ ਹਨ, ਸੋਗ ਨਹੀਂ ਹੁੰਦੇ। ਮੈਂ ਨਿਹੰਗ ਸਿੰਘ ਦੇ ਉਦੇਸ਼ਾਂ 'ਤੇ ਤੇ ਉਹਨਾਂ ਦੀ ਰਹਿਤ ਬਹਿਤ ਨੂੰ ਅਮਲ ਵਿੱਚ ਲਿਆਉਣ ਦੀ ਹੱਦ ਤੱਕ ਮੰਨਦਾ ਹਾਂ ਤੇ ਹਮੇਸ਼ਾ ਉਹਨਾਂ ਦੇ ਸ਼ਹੀਦ ਅਸਥਾਨ ਦੀ ਜਾ ਕੇ ਪਰਿਕਰਮਾ ਕਰਦਾ ਹਾਂ। ਕਾਸ਼ ਅਸੀਂ ਸਾਰੇ ਉਹਨਾਂ ਵਾਂਗ ਧਰਮ, ਮਨੁੱਖਤਾ ਤੇ ਸੂਰਵੀਰਤਾ ਦੇ ਰਾਖੇ ਤੇ ਇੱਕ ਅਕਾਲ ਦੇ ਸ਼ਹੀਦ ਸਿਪਾਹੀ ਬਣ ਸਕੀਏ। ਇੱਕ ਅਕਾਲ ਦੀ ਪੂਜਾ ਤੇ ਉਸ ਦੀ ਖਲਕ ਦੀ ਸੇਵਾ ਮੇਰਾ ਧਰਮ ਹੈ, ਜਿਸ ਨੂੰ ਮੈਂ ਨਿਭਾਉਣ ਦਾ ਯਤਨ ਕਰਦਾ ਹਾਂ। ਇਸੇ ਤਰ੍ਹਾਂ ਪੂਰਨ ਨਾਟਕ ਕਲਾ ਦੇ ਪੰਜਾਬੀ ਸਾਹਿਤ ਦਾ ਅਧਿਐਨ ਤੇ ਆਦਿ ਗ੍ਰੰਥ ਦੀ ਸ਼ਬਦਾਵਲੀ ਵਿਸ਼ਲੇਸ਼ਣ, ਖੋਜ ਪੱਤਰ ਪੜ੍ਹਨਾ ਤੇ ਗੋਸ਼ਟੀਆਂ ਵਿੱਚ ਸਾਹਿਤ ਖੋਜੀਆਂ ਦੇ ਚੂੰਝ ਪੰਜੇ ਵੇਖਣਾ ਮੇਰਾ ਸਾਹਿਤਕ ਸ਼ੁਗਲ ਹਨ।
ਗੁਰੂ ਪੁਰਬਾਂ ਉੱਤੇ ਉਚੇਚ ਲਿਖਣਾ ਤੇ ਭਾਸ਼ਣ ਦੇਣਾ ਮੇਰਾ ਧਾਰਮਿਕ ਸ਼ੁਗਲ ਹੈ। ਚਿਰਾਂ ਤੋਂ ਵਿਛੜੇ ਮਿੱਤਰਾਂ ਨੂੰ ਘੁੱਟ ਕੇ ਮਿਲਣ ਪਿੱਛੋਂ ਘਰ ਜਾ ਕੇ ਬਿਮਾਰ ਪੈ ਜਾਣ ਦਾ ਸ਼ਗਲ ਵੀ ਮੇਰਾ ਸਧਾਰਨ ਸੁਭਾਅ ਜਿਹਾ ਬਣ ਗਿਆ ਹੈ। ਮੈਂ ਸਾਹਿਤ ਰਚਨਾ ਦਾ ਕੰਮ ਹਮੇਸ਼ਾ ਦੇਰ ਰਾਤ ਤੱਕ ਬੀਤੇ ਤੱਕ ਕਰਦਾ ਰਹਿੰਦਾ ਹਾਂ। ਮੈਨੂੰ ਪੰਜਾਬੀ ਬਿਨਾਂ ਹੋਰ ਕੋਈ ਧਰੂ ਤਾਰਾ ਨਜ਼ਰ ਨਹੀਂ ਆਇਆ, ਜਿਸ ਦੀ ਸੇਧ ਨੂੰ ਸਾਹਮਣੇ ਰੱਖੇ ਬਿਨਾਂ ਮੈਂ ਆਪਣੀ ਸਾਹਿਤ ਕਿਰਤ ਦੀ ਬੇੜੀ ਸਫਲਤਾ ਦੇ ਕੰਢੇ ਲਾ ਸਕਾਂ। ਮੇਰਾ ਚਾਉ ਹੈ ਰੋਜ਼ ਪੰਜਾਬੀ ਮਹੀਂਵਾਲ ਨੂੰ ਮਿਲਣ ਖਾਤਰ ਬਿਨਾਂ ਬੇੜੀ ਨਹਿ ਝਨਾਅ ਵਿੱਚ ਸੋਹਣੀ ਵੱਤ ਠਿੱਲਣ ਪੈਣ ਦਾ, ਡੁੱਬ ਮਰਨ ਲਈ ਨਹੀਂ, ਪ੍ਰੀਤ ਦਰਿਆ ਵਿੱਚ ਸਦਾ ਉੱਭਰਨ ਲਈ। ਮੈਨੂੰ ਚਾਉ ਹੈ ਰਾਂਝੇ ਵਾਂਗ ਪੰਜਾਬੀ ਮਿਰਜੇ ਲਈ ਨਿੱਤ ਦਾਨਾਬਾਦ ਦੇ ਲੁਹਾਰ ਵਾਂਗ ਕਿੱਲੀਆਂ ਘੜਨ ਦਾ, ਤਾਂ ਜੋ ਪੰਜਾਬੀ ਪ੍ਰੀਤਵਾਨ ਪੰਜਾਬੀ ਮਾਸ਼ੂਕਾਂ ਦੇ ਰਣਵਾਸ ਦੇ ਕਿੰਗਰਿਆਂ ਤੱਕ ਚੜ੍ਹ ਸਕੇ। ਮੈਨੂੰ ਚਾਉ ਹੈ ਸੱਸੀ ਵਾਂਗ ਪੰਜਾਬੀ ਪ੍ਰੀਤ ਦੇ ਪੁੰਨੂ ਨੂੰ ਮੋੜ ਲਿਆਉਣ ਲਈ ਆਪਣੇ ਸਵਾਸਾਂ 'ਤੇ ਅੰਤਿਮ ਸੁਨੇਹੇ ਘੱਲਣ ਦਾ ਤੇ ਉੱਤਰ ਨਾ ਆਉਣ 'ਤੇ ਉਸ ਦੇ ਰਾਹਾਂ ਵਿੱਚ ਧੂੜ ਵਾਂਗ ਸਦਾ ਲਈ ਸਮਾ ਜਾਣ ਦਾ, ਤੇ ਇਸ ਰਾਹ 'ਤੇ ਚਾਉ ਨੂੰ ਪੂਰਾ ਕਰਨ ਲਈ ਅੱਜ ਤੱਕ ਮੈਂ ਜਿਉਂ ਰਿਹਾ ਹਾਂ। ਮੈਂ ਪੰਜ ਦਰਿਆਵਾਂ ਦੀ ਧਰਤੀ 'ਤੇ ਵਾਰ-ਵਾਰ ਜਨਮ ਧਾਰਨਾ ਲੋਚਦਾ ਹਾਂ। ਪੰਜਾਬੀ ਮੰਦਰ ਵੱਲ ਆ ਰਹੇ ਹਰ ਯਾਤਰੀ ਦੇ ਰਾਹ 'ਤੇ ਮੈਂ ਅੱਖਾਂ ਵਿਛਾਉਣਾ ਚਾਹੁੰਦਾ ਹਾਂ। ਇਸ ਰਾਹ ਦੀ ਧੂੜ ਸੂਰਮੇ ਵਾਂਗ ਪਾ ਪਾ ਕੇ ਮੈਂ ਸਦਾ ਸੁਜਾਖਾ ਰਹਿਣ ਦੀ ਲਾਲਸਾ ਕਰਦਾ ਹਾਂ। ਮੇਰੇ ਦੋਵੇਂ ਜਹਾਨ ਪੰਜਾਬੀ ਨਾਲ ਹਨ, ਮੇਰੀ ਜਿੰਦ ਤੇ ਜਾਨ ਪੰਜਾਬੀ ਵਿੱਚ ਹੈ। ਅੱਜ ਪੰਜਾਬੀ ਸੁਹੱਪਣ ਦੀ ਸੁੰਦਰਾਂ ਪੂਰਨ ਵਾਂਗ ਮੈਨੂੰ ਉਂਗਲੀ ਲਾ ਕੇ ਬੱਚੇ ਮਹਿਲਾਂ ਵੱਲ ਜਿੱਤ ਕੇ ਲੈ ਜਾ ਰਹੀ ਹੈ। ਕਰਤੱਵ ਦੇ ਗੁਰੂ ਨੇ ਮੇਰਾ ਹੱਥ ਉਸ ਨੂੰ ਫੜਾ ਦਿੱਤਾ ਹੈ। ਮੈਂ ਚਾਈਂ ਚਾਈਂ ਉਸ ਦੇ ਮਗਰ ਮਗਰ ਤੁਰਦਾ ਜਾ ਰਿਹਾ ਹਾਂ, ਸਾਰੀ ਉਮਰ ਉਸ ਦੇ ਮਹਿਲਾਂ ਵਿੱਚ ਸੇਵਕਾਂ ਵਾਂਗ ਝਾੜੂ ਦੇਣ ਲਈ। ਪਰ ਮੈਂ ਪੂਰਨ ਵਾਂਗ ਪੰਜਾਬੀ ਸੁੰਦਰਾਂ ਨੂੰ ਧੋਖਾ ਨਹੀਂ ਦਿਆਂਗਾ। ਪੰਜਾਬੀ ਨਿਰਵਾਣ ਤੋਂ ਛੁੱਟ ਮੈਨੂੰ ਹੋਰ ਕਿਸੇ ਨਿਰਵਾਣ ਪਦ ਦੀ ਇੱਛਾ ਨਹੀਂ। ਪੰਜਾਬੀ ਦੀ ਸਦਾ ਬਹਾਰੀ ਫੁਲਵਾੜੀ ਛੱਡ ਕੇ ਮੈਂ ਜੰਨਤ ਜਾਂ ਸਵਰਗ ਦੇ ਬਾਗ ਦੀ ਲਾਲਸਾ ਨਹੀਂ ਕਰਦਾ। ਮੈਨੂੰ ਮੇਰੇ ਗੁਰੂ ਨੇ ਸਿੱਖਿਆ ਦਿੱਤੀ ਸੀ ਕਿ ਵੇਖੀਂ, ਪੰਜਾਬੀ ਦੀ ਛੰਨ ਨੂੰ ਕਦੀ ਨਾ ਛੱਡੀਂ। ਬੇਸ਼ੱਕ ਮੋਹ ਮਾਇਆ ਦੇ ਉੱਚੇ ਮਹਿਲ ਤੈਨੂੰ ਆਪਣੇ ਵੱਲ ਭਰਮਾਉਣਗੇ, ਪਰ ਤੂੰ ਪੰਜਾਬੀ ਸੁੰਦਰਾਂ ਨੂੰ ਪਿੱਠ ਨਹੀਂ ਵਿਖਾਉਣੀ। ਤੇ ਮੇਰੀ ਅਰਦਾਸ ਹੈ ਗੁਰੂ ਦੇ ਬਚਨਾਂ ਉੱਪਰ ਫੁੱਲ ਚੜ੍ਹਾਉਣੇ, ਮੇਰੇ ਅੰਤਿਮ ਸਵਾਸ ਪੰਜਾਬੀ ਰਾਣੀ ਦੀਆਂ ਬਾਹਾਂ ਵਿੱਚ ਨਿਕਲਣ, ਤਾਂ ਜੋ ਦੀਪ ਬੁਝਣ ਤੋਂ ਪਿੱਛੋਂ ਉੱਠੇ ਧੂੰਏਂ ਵਾਂਗ ਮੇਰੀ ਆਤਮਾ ਪੰਜਾਬੀ ਸਾਹਿਤ ਮੰਡਲ ਵਿੱਚ ਸਦਾ ਸਦਾ ਚੱਕਰ ਲਾਉਂਦੀ ਰਹੇ, ਸਦਾ ਘੂਮਰ ਪਾਉਂਦੀ ਰਹੇ। शमा बुझती है तो उसमें से धुआं उठता है, शोला इश्क ਸਿਆਹਪੋਸ਼ ਹੁਆ ਮੇਰੇ ਬਾਅਦ। ਸੋ ਇਹ ਸੀ ਜੀ ਲੇਖ ਸ਼ੀਸ਼ੇ ਸਾਹਮਣੇ, ਜੀਤ ਸਿੰਘ ਸੀਤਲ ਦਾ ਲਿਖਿਆ ਹੋਇਆ। ਇਸ ਲੇਖ ਤੇ ਆਧਾਰਿਤ ਪ੍ਰਸ਼ਨ ਉੱਤਰ ਇਸ ਪ੍ਰਕਾਰ ਹਨ।
ਸ਼ੀਸ਼ੇ ਸਾਹਮਣੇ ਲੇਖ ਦਾ ਲੇਖਕ ਕੌਣ ਹੈ ਤੇ ਉਸ ਦਾ ਜਨਮ ਕਦੋਂ ਤੇ ਕਿੱਥੇ ਹੋਇਆ? ਇਸ ਦਾ ਉੱਤਰ ਹੈ ਜੀ, ਸ਼ੀਸ਼ੇ ਸਾਹਮਣੇ ਲੇਖ ਜੀਤ ਸਿੰਘ ਸੀਤਲ ਦਾ ਲਿਖਿਆ ਹੋਇਆ। ਉਸ ਦਾ ਜਨਮ ਉੱਨੀ ਸੌ ਗਿਆਰਾਂ ਵਿੱਚ ਪਿੰਡ ਚੱਕ ਕਾਜੀ, ਜ਼ਿਲ੍ਹਾ ਸਿਆਲਕੋਟ, ਪਾਕਿਸਤਾਨ ਦੇ ਵਿੱਚ ਹੈ ਜਗ੍ਹਾ, ਉੱਥੇ ਹੋਇਆ ਸੀ। ਡਾਕਟਰ ਜੀਤ ਸਿੰਘ ਸੀਤਲ ਦੇ ਲੇਖ ਸ਼ੀਸ਼ੇ ਸਾਹਮਣੇ ਵਿੱਚ ਤੁਹਾਨੂੰ ਲੇਖਕ ਬਾਰੇ ਕੀ ਜਾਣਕਾਰੀ ਮਿਲਦੀ ਹੈ? ਇਸ ਦਾ ਉੱਤਰ ਹੈ, ਡਾਕਟਰ ਜੀਤ ਸਿੰਘ ਸੀਤਲ ਦੇ ਲੇਖ ਸ਼ੀਸ਼ੇ ਸਾਹਮਣੇ ਪੜ੍ਹ ਕੇ ਸਾਨੂੰ ਪਤਾ ਲੱਗਦਾ ਕਿ ਲੇਖਕ ਦਾ ਜਨਮ ਸਿਆਲਕੋਟ 'ਚ ਹੋਇਆ। ਬਚਪਨ ਵਿੱਚ ਉਸ ਦਾ ਰੰਗ ਗੋਰਾ ਸੀ। ਬਾਰਾਂ ਸਾਲ ਦੀ ਉਮਰ ਵਿੱਚ ਉਸਨੇ ਪੜ੍ਹਨਾ ਸ਼ੁਰੂ ਕੀਤਾ। ਇਸ ਤੋਂ ਇਲਾਵਾ ਲੇਖਕ ਦੇ ਜੀਵਨ, ਸ਼ਖਸੀਅਤ, ਸੁਭਾਅ, ਆਦਤਾਂ, ਸਾਹਿਤ ਪ੍ਰੇਮ ਤੇ ਪੰਜਾਬੀ ਸਾਹਿਤ ਨਾਲ ਪਿਆਰ ਬਾਰੇ ਭਰਪੂਰ ਜਾਣਕਾਰੀ ਇਸ ਲੇਖ ਰਾਹੀਂ ਸਾਨੂੰ ਮਿਲਦੀ ਹੈ। ਪ੍ਰਸ਼ਨ, ਲੇਖਕ ਦਾ ਬੱਚਿਆਂ ਨਾਲ ਵਿਵਹਾਰ ਕਿਹੋ ਜਿਹਾ ਹੈ? ਇਸ ਦਾ ਉੱਤਰ ਹੈ ਜੀ, ਲੇਖਕ ਬੱਚਿਆਂ ਨਾਲ ਬਹੁਤ ਪਿਆਰ ਭਰਿਆ ਵਿਵਹਾਰ ਕਰਦਾ ਹੈ। ਉਹ ਬੱਚਿਆਂ ਨਾਲ ਖੇਡਣਾ ਪਸੰਦ ਕਰਦਾ ਹੈ। ਉਹ ਬੱਚਿਆਂ ਦੀ ਖੇਡ ਵਿੱਚ ਆਪਣੇ ਆਪ ਨੂੰ ਭੁੱਲ ਜਾਂਦਾ ਹੈ ਤੇ ਮਸਤ ਹੋ ਜਾਂਦਾ ਹੈ। ਇਸ ਤੋਂ ਇਲਾਵਾ ਲੇਖਕ ਦੇ ਗੀਝੇ ਵਿੱਚ ਜੋ ਭਾਨ ਹੁੰਦੀ, ਉਹ ਜਿਹੜਾ ਬੱਚਿਆਂ ਨੂੰ ਵੰਡ ਦਿੰਦਾ ਹੈ। ਪ੍ਰਸ਼ਨ, ਲੇਖਕ ਦੇ ਬਚਪਨ, ਜਵਾਨੀ ਤੇ ਬੁਢਾਪੇ ਬਾਰੇ ਕੀ ਵਿਚਾਰ ਸਨ? ਲੇਖਕ ਅਨੁਸਾਰ ਬਚਪਨ ਬੇਫਿਕਰਾ, ਜਵਾਨੀ ਅੱਲ੍ਹੜ ਤੇ ਬੁਢਾਪਾ ਰੱਜਿਆ ਹੋਇਆ ਸਮਾਂ ਹੁੰਦਾ ਹੈ। ਇਸ ਤੋਂ ਬਾਅਦ ਪ੍ਰਸ਼ਨ, ਸ਼ੀਸ਼ੇ ਸਾਹਮਣੇ ਲੇਖ ਦੇ ਖਾਣ ਪੀਣ, ਸੌਣ ਤੇ ਪਹਿਰਾਵੇ ਬਾਰੇ ਤੁਸੀਂ ਕੀ ਜਾਣਦੇ ਹੋ? ਇਸ ਦਾ ਉੱਤਰ ਹੈ ਜੀ, ਸ਼ੀਸ਼ੇ ਸਾਹਮਣੇ ਲੇਖ ਦਾ ਲੇਖਕ ਡਾਕਟਰ ਜੀਤ ਸਿੰਘ ਸੀਤਲ ਘੱਟ ਖਾਂਦਾ ਤੇ ਘੱਟ ਸੌਂਦਾ ਹੈ। ਕਈ ਵਾਰੀ ਉਹ ਸਾਰੀ ਸਾਰੀ ਰਾਤ ਬੈਠਾ ਲਿਖਦਾ ਰਹਿੰਦਾ ਹੈ। ਆਮ ਤੌਰ ਤੇ ਖੁੱਲ੍ਹੇ ਕੱਪੜੇ ਪਹਿਨਦਾ ਹੈ ਤੇ ਉਸਦੇ ਬਟਨ ਆਮ ਕਰਕੇ ਟੁੱਟੇ ਹੀ ਹੁੰਦੇ ਹਨ। ਉਹ ਆਪਣੇ ਪਹਿਰਾਵੇ ਦੀ ਜ਼ਿਆਦਾ ਪਰਵਾਹ ਨਹੀਂ ਕਰਦਾ। ਉਹ ਟਾਈ ਲਾਉਣਾ ਪਸੰਦ ਨਹੀਂ ਕਰਦਾ, ਇਸ ਲਈ ਉਹ ਬੰਦ ਗਲੇ ਦਾ ਕੋਟ ਪਹਿਨਦਾ ਹੈ। ਉਸ ਦੀ ਪੱਗ ਦੇ ਪੇਚ ਉਸ ਦੀ ਖੱਬੀ ਅੱਖ ਨੂੰ ਦੱਬ ਲੈਂਦੇ ਹਨ। ਪ੍ਰਸ਼ਨ ਹੈ ਜੀ, ਲੇਖ ਦੇ ਸ਼ੁਗਲ ਕੀ ਕੀ ਹਨ? ਬਾਗਬਾਨੀ, ਬੱਚਿਆਂ ਨਾਲ ਖੇਡਣਾ ਤੇ ਅੱਧੀ ਰਾਤ ਨੂੰ ਪਤਨੀ ਨਾਲ ਸੜਕਾਂ ਤੇ ਇਕੱਲਿਆਂ ਘੁੰਮਣਾ, ਇਹ ਲੇਖਕ ਦੇ ਸ਼ੁਗਲ ਹਨ। ਕੁਝ ਸਮੇਂ ਤੋਂ ਉਦਘਾਟਨ ਕਰਨ ਦੇ ਸ਼ੁਗਲ ਵੀ ਉਹ ਕਰਨ ਲੱਗ ਪਿਆ ਹੈ। ਸਰਕਾਰੀ ਤੇ ਗੈਰ ਸਰਕਾਰੀ ਮੀਟਿੰਗਾਂ ਵਿੱਚ ਜਾਣਾ ਉਸਦਾ ਰੋਜ਼ਾਨਾ ਦਾ ਸ਼ੁਗਲ ਹੈ। ਪ੍ਰਸ਼ਨ ਹੈ ਜੀ, ਲੇਖਕ ਦੇ ਸਾਹਿਤਿਕ ਸ਼ੁਗਲਾਂ ਦਾ ਵੇਰਵਾ ਦਿਓ। ਪੂਰਵ ਨਾਨਕ ਕਾਲ ਦੇ ਪੰਜਾਬੀ ਸਾਹਿਤ ਦਾ ਅਧਿਐਨ ਕਰਨਾ, ਆਦਿ ਗ੍ਰੰਥ ਦੀ ਸ਼ਬਦਾਵਲੀ ਦਾ ਵਿਸ਼ਲੇਸ਼ਣ, ਖੋਜ ਪੱਤਰ ਪੜ੍ਹਨਾ ਤੇ ਗੋਸ਼ਟੀਆਂ ਵਿੱਚ ਭਾਗ ਲੈਣਾ, ਇਹ ਲੇਖਕ ਦੇ ਸਾਹਿਤਿਕ ਸ਼ੁਗਲ ਹਨ। ਗੁਰਪੁਰਬਾਂ ਉੱਤੇ ਲੇਖ ਲਿਖਣਾ ਤੇ ਭਾਸ਼ਣ ਦੇਣਾ ਉਸਦੇ ਧਾਰਮਿਕ ਸ਼ੁਗਲ ਹਨ। ਪ੍ਰਸ਼ਨ ਹੈ ਜੀ, ਲੇਖਕ ਦੇ ਪੰਜਾਬੀ ਬੋਲੀ ਨਾਲ ਪਿਆਰ ਬਾਰੇ ਕੀ ਵਿਚਾਰ ਹਨ? ਇਸ ਦਾ ਉੱਤਰ ਹੈ ਜੀ, ਲੇਖਕ ਨੇ ਅਨੁਭਵ ਕੀਤਾ ਕਿ ਉਹ ਆਪਣੀ ਸਾਹਿਤਿਕ ਪ੍ਰਤਿਭਾ ਦੇ ਚਮਤਕਾਰ ਪੰਜਾਬੀ ਬੋਲੀ ਵਿੱਚ ਦਿਖਾ ਸਕਦਾ ਹੈ। ਉਹ ਹਮੇਸ਼ਾ ਪੰਜਾਬੀ ਦੀ ਸੇਵਾ ਕਰਨੀ ਚਾਹੁੰਦਾ ਹੈ। ਉਹ ਹਰ ਪੰਜਾਬੀ ਸਾਹਿਤਕਾਰ ਨਾਲ ਪਿਆਰ ਕਰਦਾ ਹੈ। ਉਹ ਪੰਜਾਬੀ ਬੋਲੀ ਦਾ ਵਫਾਦਾਰ ਰਹਿੰਦਿਆਂ ਉਸ ਦੀਆਂ ਬਾਹਾਂ ਵਿੱਚ ਹੀ ਅੰਤਿਮ ਸਾਹ ਲੈਣੇ ਚਾਹੁੰਦਾ ਹੈ।
ਪ੍ਰਸ਼ਨ, ਜਿਹੜਾ ਸਮੇਂ ਦੀ ਕਦਰ ਕਰਦਾ ਹੈ, ਸਮਾਂ ਵੀ ਉਸ ਦੀ ਕਦਰ ਕਰਦਾ ਹੈ, ਇਸ ਗੱਲ ਦੀ ਮਹੱਤਤਾ ਬਾਰੇ ਲੇਖਕ ਦੇ ਕੀ ਵਿਚਾਰ ਹਨ? ਇਸ ਦਾ ਉੱਤਰ ਹੈ ਜੀ, ਲੇਖਕ ਸਮੇਂ ਦੀ ਬਹੁਤ ਕਦਰ ਕਰਦਾ ਹੈ। ਉਹ ਕਿਸੇ ਨਾਲ ਮਿਲਣ ਦਾ ਵਾਅਦਾ ਕਰਕੇ ਕਦੇ ਆਪਣੇ ਦਿੱਤੇ ਸਮੇਂ ਤੋਂ ਦੇਰ ਨਾਲ ਨਹੀਂ ਪਹੁੰਚਿਆ। ਜੇਕਰ ਉਸ ਨੇ ਕਿਸੇ ਨੂੰ ਮਿਲਣ ਦਾ ਸਮਾਂ ਦਿੱਤਾ ਤਾਂ ਉਹ ਆਪਣੇ ਸਾਹਮਣੇ ਘੜੀ ਰੱਖ ਲੈਂਦਾ ਤੇ ਠੀਕ ਉਸੇ ਵੇਲੇ ਉਸ ਨੂੰ ਮਿਲਣ ਲਈ ਪਹੁੰਚ ਜਾਂਦਾ ਹੈ। ਲੇਖਕ ਨਹੀਂ ਚਾਹੁੰਦਾ ਕਿ ਕੋਈ ਉਸ ਦੀ ਉਡੀਕ ਕਰੇ ਜਾਂ ਦੂਜੇ ਨੂੰ ਲੇਖਕ ਦੀ ਉਡੀਕ ਕਰਨੀ ਪਵੇ। ਪ੍ਰਸ਼ਨ, ਲੇਖਕ ਦੇ ਕਿੰਨੇ ਵਿਆਹ ਹੋਏ ਸਨ ਤੇ ਉਸ ਨੂੰ ਕਿਸ ਤਰ੍ਹਾਂ ਦੀ ਪਤਨੀ ਪਸੰਦ ਸੀ? ਇਸ ਦਾ ਉੱਤਰ ਹੈ, ਲੇਖਕ ਦੇ ਦੋ ਵਿਆਹ ਹੋਏ ਸਨ। ਲੇਖਕ ਆਪ ਖੁੱਲ੍ਹੇ ਸੁਭਾਅ ਦਾ ਸੀ ਤੇ ਖੁੱਲ੍ਹੇ ਸੁਭਾਅ ਵਾਲੀ ਪਤਨੀ ਹੀ ਪਸੰਦ ਕਰਦਾ ਸੀ। ਉਸਨੇ ਆਪਣੀ ਪਹਿਲੀ ਪਤਨੀ ਦਾ ਇਸੇ ਕਰਕੇ ਤਿਆਗ ਕੀਤਾ ਕਿਉਂਕਿ ਉਹ ਇੱਕ ਤੰਗ ਨਜ਼ਰ ਸ਼ਾਹੂਕਾਰ ਦੀ ਧੀ ਸੀ। ਉਸ ਦੀ ਵਰਤਮਾਨ ਪਤਨੀ ਪ੍ਰਕਾਸ਼ਵੰਤੀ ਖੁੱਲ੍ਹੇ ਦਿਲ ਅਤੇ ਖਿੜੇ ਮੱਥੇ ਵਾਲੀ ਔਰਤ ਸੀ। ਇਸ ਤੋਂ ਬਾਅਦ ਪ੍ਰਸ਼ਨ, ਲੇਖਕ ਦੇ ਪੰਜਾਬੀ ਬੋਲੀ ਨਾਲ ਪਿਆਰ ਬਾਰੇ ਜਾਣਕਾਰੀ ਦਿਓ। ਲੇਖਕ ਪੰਜਾਬੀ ਬੋਲੀ ਨੂੰ ਬਹੁਤ ਪਿਆਰ ਕਰਦਾ ਹੈ। ਉਸਨੇ ਅਨੁਭਵ ਕੀਤਾ ਕਿ ਉਹ ਆਪਣੀ ਸਾਹਿਤਕ ਪ੍ਰਤਿਭਾ ਦੇ ਚਮਤਕਾਰ ਪੰਜਾਬੀ ਬੋਲੀ ਵਿੱਚ ਦਿਖਾ ਸਕਦਾ ਹੈ। ਉਹ ਹਮੇਸ਼ਾ ਪੰਜਾਬੀ ਦੀ ਸੇਵਾ ਕਰਨੀ ਚਾਹੁੰਦਾ ਹੈ। ਉਹ ਪੰਜਾਬੀ ਸਾਹਿਤਕਾਰਾਂ ਨੂੰ ਪਿਆਰ ਕਰਦਾ ਹੈ। ਲੇਖਕ ਪੰਜਾਬੀ ਬੋਲੀ ਦਾ ਵਫਾਦਾਰ ਰਹਿੰਦਿਆਂ ਉਸ ਦੀਆਂ ਬਾਹਾਂ ਵਿੱਚ ਅੰਤਿਮ ਸਾਹ ਲੈਣੇ ਚਾਹੁੰਦਾ ਹੈ। ਪ੍ਰਸ਼ਨ, ਲੇਖਕ ਆਪਣੀ ਨਿੰਦਾ ਤੇ ਵਡਿਆਈ ਸੁਣ ਕੇ ਕਿਸ ਤਰ੍ਹਾਂ ਮਹਿਸੂਸ ਕਰਦਾ ਹੈ? ਇਸ ਦਾ ਉੱਤਰ ਹੈ, ਲੇਖਕ ਆਪਣੀ ਵਡਿਆਈ ਸੁਣਨਾ ਪਸੰਦ ਨਹੀਂ ਕਰਦਾ। ਉਹ ਆਪਣੀ ਵਡਿਆਈ ਸੁਣ ਕੇ ਆਪਣੇ ਆਪ ਨੂੰ ਨੀਵਾਂ ਮਹਿਸੂਸ ਕਰਦਾ ਹੈ, ਪਰ ਜਦੋਂ ਕੋਈ ਉਸ ਦੀ ਨਿੰਦਾ ਕਰਦਾ ਹੈ ਤਾਂ ਨਿੰਦਾ ਸੁਣ ਕੇ ਆਪਣੇ ਅੰਦਰ ਲੇਖਕ ਇੱਕ ਨਵੀਂ ਲਹਿਰ ਦੌੜਦੀ ਮਹਿਸੂਸ ਕਰਦਾ ਹੈ। ਉਹ ਹਮੇਸ਼ਾ ਆਪਣੇ ਨਿੰਦਕ ਨੂੰ ਦੁਆਵਾਂ ਦਿੰਦਾ ਹੈ ਤੇ ਆਪਣੇ ਪ੍ਰਸ਼ੰਸਕ ਲਈ ਦੁਆਵਾਂ ਕਰਦਾ ਹੈ। ਪ੍ਰਸ਼ਨ, ਲੇਖਕ ਦੇ ਭੂਤ, ਭਵਿੱਖ ਤੇ ਅਜੋਕੇ ਸਮੇਂ ਬਾਰੇ ਵਿਚਾਰ ਹਨ, ਉਹਨਾਂ ਨੂੰ ਲਿਖੋ। ਇਸ ਦਾ ਉੱਤਰ ਹੈ ਜੀ, ਲੇਖਕ ਅਜੋਕੇ ਸਮੇਂ ਦਾ ਆਨੰਦ ਮਾਣਨਾ ਚਾਹੁੰਦਾ ਹੈ। ਉਹ ਭੂਤ ਤੇ ਭਵਿੱਖ ਨੂੰ ਕਦੇ ਸੱਚ ਨਹੀਂ ਮੰਨਦਾ। ਭੂਤ ਤੇ ਭਵਿੱਖ ਦੋਵੇਂ ਸੱਚ ਦੇ ਪਰਛਾਵੇਂ ਹਨ, ਇੱਕ ਰਾਤ ਵੇਲੇ ਦਾ ਤੇ ਦੂਜਾ ਦਿਨ ਵੇਲੇ ਦਾ। ਲੇਖਕ ਸਦਾ ਲਈ ਅਜੋਕਾ ਸਮਾਂ ਹੀ ਅਨੰਤ ਮੰਨਦਾ ਹੈ। ਉਹ ਅੱਜ ਨੂੰ ਹੀ ਆਪਣਾ ਕੰਮ ਨਿਬੇੜ ਲੈਣਾ ਚਾਹੁੰਦਾ ਹੈ। ਪ੍ਰਸ਼ਨ ਹੈ ਜੀ, ਬਚਪਨ ਵਿੱਚ ਪਿੰਡ ਦੇ ਲੋਕੀ ਲੇਖਕ ਨੂੰ ਕੀ ਕਹਿੰਦੇ ਸਨ? ਇਸ ਦਾ ਉੱਤਰ ਹੈ ਜੀ, ਬਚਪਨ ਵਿੱਚ ਪਿੰਡ ਦੇ ਲੋਕੀ ਲੇਖਕ ਨੂੰ ਬੱਗਾ ਕਹਿ ਕੇ ਬੁਲਾਉਂਦੇ ਸਨ ਕਿਉਂਕਿ ਲੇਖਕ ਰੰਗ ਦਾ ਬਹੁਤ ਗੋਰਾ ਸੀ। ਪ੍ਰਸ਼ਨ ਹੈ ਜੀ, ਲੇਖਕ ਕਿੱਥੇ ਜਾਣ ਤੋਂ ਘਬਰਾਉਂਦਾ ਹੈ? ਇਸ ਦਾ ਉੱਤਰ ਹੈ ਜੀ, ਲੇਖਕ ਭੀੜ, ਮੇਲੇ, ਜਲੂਸ, ਵਿਆਹ ਤੇ ਸਮਾਗਮਾਂ ਵਿੱਚ ਜਾਣ ਤੋਂ ਘਬਰਾਉਂਦਾ ਹੈ। ਪ੍ਰਸ਼ਨ, ਲੇਖਕ ਦੇ ਪੰਜਾਬ ਬਾਰੇ ਕੀ ਵਿਚਾਰ ਹਨ, ਉਹਨਾਂ ਨੂੰ ਲਿਖੋ। ਇਸ ਦਾ ਉੱਤਰ ਹੈ, ਲੇਖਕ ਪੰਜਾਬ, ਪੰਜਾਬੀ ਲੋਕਾਂ ਤੇ ਪੰਜਾਬੀ ਬੋਲੀ ਨੂੰ ਅਥਾਹ ਪਿਆਰ ਕਰਦਾ ਹੈ। ਉਹ ਪੰਜਾਬ ਵਿੱਚ ਵਾਰ-ਵਾਰ ਜਨਮ ਲੈਣਾ ਚਾਹੁੰਦਾ ਹੈ। ਇਸ ਤੋਂ ਬਾਅਦ ਪ੍ਰਸ਼ਨ, ਲੇਖਕ ਦੇ ਮੌਤ ਬਾਰੇ ਜੋ ਵਿਚਾਰ ਹਨ ਉਹਨਾਂ ਨੂੰ ਲਿਖੋ। ਇਸ ਦਾ ਉੱਤਰ ਹੈ, ਲੇਖਕ ਅਨੁਸਾਰ ਮੌਤ ਤੋਂ ਡਰਨਾ ਨਹੀਂ ਚਾਹੀਦਾ। ਮੌਤ ਉਹ ਲੋਕ ਡਰਦੇ ਹਨ ਜਿਨ੍ਹਾਂ ਦੇ ਜੀਵਨ ਨੂੰ ਸੱਚ ਅਤੇ ਸੁਖਾਲਾ ਮੰਨ ਲਿਆ ਹੈ।
ਉਹ ਮੌਤ ਨੂੰ ਨਵੀਂ ਜ਼ਿੰਦਗੀ ਦਾ ਜਨਮ ਦਿਨ ਸਮਝਦਾ ਹੈ। ਜਨਮ ਦਿਵਸ ਤੇ ਖੁਸ਼ੀਆਂ ਮਨਾਈਆਂ ਜਾਂਦੀਆਂ ਹਨ, ਸੋਗ ਨਹੀਂ ਕੀਤਾ ਜਾਂਦਾ। ਪ੍ਰਸ਼ਨ, ਲੇਖਕ ਕਿਹੜੀਆਂ ਚੀਜ਼ਾਂ ਵਿੱਚੋਂ ਖੁਸ਼ੀ ਲੱਭਦਾ ਹੈ, ਮਹਿਸੂਸ ਕਰਦਾ ਹੈ? ਇਸ ਦਾ ਉੱਤਰ ਹੈ ਜੀ, ਲੇਖਕ ਕੁਦਰਤੀ ਖਿੜੇ ਫੁੱਲਾਂ ਵਿੱਚੋਂ ਖੁਸ਼ੀ ਨੂੰ ਲੱਭਦਾ ਹੈ ਅਤੇ ਲਾਲ ਗੁਲਾਬ ਵਿੱਚੋਂ ਸੁੰਦਰਤਾ ਅਨੁਭਵ ਕਰਦਾ ਹੈ। ਪ੍ਰਸ਼ਨ, ਲੇਖਕ ਆਪਣੀ ਜੇਬ ਵਿੱਚ ਹਰ ਵੇਲੇ ਕੀ ਰੱਖਦਾ ਸੀ? ਇਸ ਦਾ ਉੱਤਰ ਹੈ ਜੀ, ਲੇਖਕ ਆਪਣੀ ਜੇਬ ਵਿੱਚ ਹਰ ਵੇਲੇ ਮੂੰਗਫਲੀ ਤੇ ਰਿਉੜੀਆਂ ਰੱਖਦਾ ਸੀ। ਪ੍ਰਸ਼ਨ, ਲੇਖਕ ਕੀ ਖਾਣ ਪੀਣ ਦਾ ਸ਼ੌਕੀਨ ਹੈ? ਤਾਂ ਲੇਖਕ ਜਿਹੜਾ ਹੈ ਸਾਬਤ ਮਾਂਹ ਦੀ ਦਾਲ ਖਾਣ ਦਾ ਬਹੁਤ ਸ਼ੌਕੀਨ ਹੈ। ਲੇਖਕ ਅਨੁਸਾਰ ਇਹ ਉਸਦੀ ਫੇਵਰਟ ਡਿਸ਼ ਹੈ। ਪ੍ਰਸ਼ਨ, ਡਾਕਟਰ ਜੀਤ ਸਿੰਘ ਸੀਤਲ ਦੀ ਯੋਗਤਾ ਬਾਰੇ ਦੱਸੋ। ਡਾਕਟਰ ਜੀਤ ਸਿੰਘ ਸੀਤਲ ਦੀ ਯੋਗਤਾ ਦਾ ਵੇਰਵਾ ਇਸ ਪ੍ਰਕਾਰ ਹੈ। ਫਾਰਸੀ ਵਿੱਚ ਐਮ ਏ ਤੇ ਐਮ ਓ ਐਲ, ਪੰਜਾਬੀ ਦੀ ਐਮ ਏ ਅਤੇ ਫਿਰ ਗਿਆਨੀ ਦੀ ਪ੍ਰੀਖਿਆ ਪਾਸ ਕੀਤੀ। ਹੀਰ ਵਾਰਸ ਸੰਬੰਧੀ ਖੋਜ ਤੇ ਪੀ ਐਚ ਡੀ ਦੀ ਡਿਗਰੀ ਉਹਨਾਂ ਨੇ ਪ੍ਰਾਪਤ ਕੀਤੀ। ਸੋ ਇਹ ਸੀਗਾ ਲੇਖ ਸ਼ੀਸ਼ੇ ਸਾਹਮਣੇ, ਇਸ ਦੇ ਪ੍ਰਸ਼ਨ ਉੱਤਰ ਵੀ ਦੇਖੇ। ਹੁਣ ਪੇਸ਼ ਹੈ ਜੀ ਇਸ ਦੇ ਲੇਖਕ ਜੀਤ ਸਿੰਘ ਸੀਤਲ ਦੀ ਜੀਵਨੀ। ਸਾਹਿਤ ਖੋਜ ਤੇ ਆਲੋਚਨਾ, ਕਵਿਤਾ, ਕਹਾਣੀ ਤੇ ਵਾਰਤਕ, ਅਨੁਵਾਦ, ਸੰਪਾਦਨ ਤੇ ਪ੍ਰਾਧਿਆਪਨ ਡਾਕਟਰ ਜੀਤ ਸਿੰਘ ਸੀਤਲ ਨੇ ਕਿੰਨੇ ਹੀ ਖੇਤਰਾਂ ਵਿੱਚ ਪੰਜਾਬੀ ਮਾਂ ਦੀ ਅਰਾਧਨਾ ਕੀਤੀ ਹੈ। ਪੰਜਾਬੀ ਦੇ ਸਾਹਿਤਕ, ਸੰਸਕ੍ਰਿਤ ਤੇ ਵਿੱਦਿਅਕ ਮੰਡਲਾਂ ਵਿੱਚ ਉਹ ਜਾਣੀ ਪਛਾਣੀ ਹਸਤੀ ਹੈ। ਜੀਤ ਸਿੰਘ ਸੀਤਲ ਦਾ ਜਨਮ ਉੱਨੀ ਸੌ ਗਿਆਰਾਂ ਵਿੱਚ ਪਿੰਡ ਚੱਕ ਕਾਜੀ, ਜ਼ਿਲ੍ਹਾ ਸਿਆਲਕੋਟ ਵਿੱਚ ਸਰਦਾਰ ਜਵੰਤ ਸਿੰਘ ਦੇ ਘਰ ਹੋਇਆ। ਵਿੱਦਿਆ ਗੁਜਰਾਂਵਾਲਾ, ਸਿਆਲਕੋਟ ਤੇ ਲਾਹੌਰ ਵਿਖੇ ਪ੍ਰਾਪਤ ਕੀਤੀ। ਫਾਰਸੀ ਦੀ ਐਮ ਏ ਤੇ ਐਮ ਓ ਐਲ ਦੀਆਂ ਡਿਗਰੀਆਂ ਪ੍ਰਾਪਤ ਕਰਨ ਉਪਰੰਤ ਖਾਲਸਾ ਹਾਈ ਸਕੂਲ ਮਿੰਟਗੁਮਰੀ ਦੇ ਮੁੱਖ ਅਧਿਆਪਕ ਲੱਗ ਗਏ। ਉੱਨੀ ਸੌ ਅਠੱਤੀ ਤੋਂ ਉੱਨੀ ਸੌ ਉਣਾਹਠ ਤੱਕ ਲਾਹੌਰ, ਸ਼ਿਮਲਾ, ਬਠਿੰਡਾ ਤੇ ਸੰਗਰੂਰ ਦੇ ਕਾਲਜਾਂ ਵਿੱਚ ਫਾਰਸੀ ਤੇ ਪੰਜਾਬੀ ਪੜ੍ਹਾਉਂਦੇ ਰਹੇ। ਉੱਨੀ ਸੌ ਅਠਤਾਲੀ ਵਿੱਚ ਗਿਆਨੀ ਦਾ ਇਮਤਿਹਾਨ ਪੰਜਾਬ ਯੂਨੀਵਰਸਿਟੀ ਵਿੱਚੋਂ ਪ੍ਰਥਮ ਰਹਿ ਕੇ ਪਾਸ ਕੀਤਾ। ਉੱਨੀ ਸੌ ਇਕਵੰਜਾ ਵਿੱਚ ਪੰਜਾਬੀ ਦੇ ਐਮ ਏ ਤੇ ਉੱਨੀ ਸੌ ਉਣਾਹਠ ਵਿੱਚ ਹੀਰ ਵਾਰਸ ਸੰਬੰਧੀ ਖੋਜ ਦੇ ਆਧਾਰ 'ਤੇ ਡਾਕਟਰੇਟ ਦੀ ਡਿਗਰੀ ਪ੍ਰਾਪਤ ਕੀਤੀ। ਉੱਨੀ ਸੌ ਉਣਾਹਠ ਤੋਂ ਲੈ ਕੇ ਚੌਂਹਠ ਤੱਕ ਪੰਜਾਬ ਦੇ ਭਾਸ਼ਾ ਵਿਭਾਗ ਵਿੱਚ ਪਹਿਲਾਂ ਸਹਾਇਕ ਨਿਰਦੇਸ਼ਕ ਤੇ ਇਸ ਪਿੱਛੋਂ ਨਿਰਦੇਸ਼ਕ ਦੇ ਤੌਰ 'ਤੇ ਕੰਮ ਕਰਦੇ ਰਹੇ। ਇਸ ਉਪਰੰਤ ਉਹ ਪੰਜਾਬੀ ਯੂਨੀਵਰਸਿਟੀ ਦੇ ਪੰਜਾਬੀ ਵਿਭਾਗ ਵਿੱਚ ਆ ਗਏ। ਕਈ ਸਾਲ ਤੱਕ ਡਾਕਟਰ ਸ਼ੀਤਲ ਪੰਜਾਬੀ ਦੁਨੀਆ ਤੇ ਜਨ ਸਾਹਿਤ ਦੇ ਸੰਪਾਦਕ ਵੀ ਰਹੇ। ਉਹ ਪੰਜਾਬੀ ਯੂਨੀਵਰਸਿਟੀ ਦੁਆਰਾ ਪ੍ਰਕਾਸ਼ਿਤ ਕਈ ਸਾਹਿਤਕ ਪੱਤਰਾਂ ਦੇ ਸੰਪਾਦਕੀ ਮੰਡਲ ਵਿੱਚ ਸ਼ਾਮਲ ਰਹੇ। ਉਹਨਾਂ ਦੀ ਰਚਨਾ ਮਿੱਤਰ ਅਸਾਡੇ ਸੇਈ ਨੂੰ ਪੰਜਾਬ ਸਰਕਾਰ ਵੱਲੋਂ ਉੱਨੀ ਸੌ ਅਠਵੰਜਾ ਵਿੱਚ ਪ੍ਰਥਮ ਪੁਰਸਕਾਰ ਮਿਲਿਆ ਸੀ। ਰਚਨਾਵਾਂ ਜਿਹੜੀਆਂ ਉਹਨਾਂ ਦੀਆਂ ਮਿਲਦਾ ਨੇ, ਉਹਨਾਂ ਵਿੱਚ ਸਾਹਿਤਕ ਖੋਜ ਹੀਰ ਵਾਰਸ ਦਾ ਪ੍ਰਮਾਣਿਕ ਮਤਨ ਤੇ ਭੂਮਿਕਾ ਹੀਰ ਵਾਰਸ, ਆਲੋਚਨਾ ਤੇ ਸੰਪਾਦਕ ਨਿਬੰਧਾਵਲੀ, ਕਹਾਣੀ ਉਹਨਾਂ ਨੇ ਜਿਹੜੀ ਲਿਖੀ ਉਹਦੇ ਵਿੱਚ ਸੱਤ ਸਹੇਲੀਆਂ, ਅਨੁਵਾਦ ਉਹਨਾਂ ਦੇ ਹਨ ਹਾਜੀ ਬਾਬਾ ਇਸਫਰਹਾਨੀ, ਤਾਰੀਖ ਪੰਜਾਬ, ਬੁੱਧੂ ਸ਼ਾਹ, ਬਾਬਾ ਸ਼ੇਖ ਫਰੀਦ ਉਦੀਨ ਗੰਜ ਸ਼ੱਕਰ।
ਰੇਖਾ ਚਿੱਤਰ ਲਿਖਿਆ ਜਿਹੜਾ, ਉਹਦਾ ਨਾਮ ਹੈ ਜੀ ਮਿੱਤਰ ਅਸਾਡੇ ਸੇਈ। ਇਸ ਸੰਗ੍ਰਹਿ ਵਿੱਚ ਡਾਕਟਰ ਸ਼ੀਤਲ ਦਾ ਲੇਖ ਹੈ ਜਿਹੜਾ, ਯਾਨੀ ਅੱਜ ਇਸ ਲੇਖ ਦੀ ਤੁਸੀਂ ਵੀਡੀਓ ਦੇਖੀ ਹੈ ਸ਼ੀਸ਼ੇ ਸਾਹਮਣੇ, ਉਹਨਾਂ ਦੀ ਪੁਸਤਕ ਮਿੱਤਰ ਅਸਾਡੇ ਸੇਈ ਵਿੱਚੋਂ ਲੈ ਕੇ ਸ਼ਾਮਲ ਕੀਤਾ ਗਿਆ ਹੈ। ਇਹ ਲੇਖ ਉਹਨਾਂ ਦਾ ਆਤਮ ਚਿੱਤਰ ਹੈ। ਸੋ ਇਹ ਸੀ ਜੀ ਵੀਡੀਓ ਸ਼ੀਸ਼ੇ ਸਾਹਮਣੇ, ਇਸ ਦੇ ਆਧਾਰ ਪ੍ਰਸ਼ਨ ਉੱਤਰ ਵੀ ਤੁਸੀਂ ਦੇਖੇ। ਵੀਡੀਓ ਨੂੰ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
Well, that's all we have for you today. Thanks for watching. If you enjoyed this video, please like and share. Subscribe down below to my channel Punjabi Whiteboard so you can receive more content like this every week.